ਕੰਟਰੀ ਦੀ ਫਾਈਨੈਂਸ਼ੀਅਲ ਹਾਲਤ ਆ ਉਹ ਵੀ ਸਥਿਰ ਨਹੀਂ ਆ, ਜੌਬ ਲੋਕਾਂ ਕੋਲ ਹੈ ਨਹੀਂ, ਲੋਕ ਕਾਫੀ ਜ਼ਿਆਦਾ ਫਾਈਨੈਂਸ਼ੀਅਲ ਹਾਰਡਸ਼ਿਪ ਹੰਢਾ ਰਹੇ ਆ। ਇਹ ਕੌਣ ਲੋਕ ਆ ਜਿਹੜੇ ਵਿਹਲੇ ਝੰਡੇ ਲੈ ਕੇ ਸੜਕਾਂ ਤੇ ਤੁਰ ਪੈਂਦੇ ਆ?
ਮੰਦਰ ਦੇ ਵੱਲੋਂ ਵੀ ਕੁਝ ਜਿਹੜੇ ਅਨਸਰ ਹੈਗੇ ਆ, ਉਹਨਾਂ ਨੂੰ ਮੰਦਰ ਨਾਲ ਤਾਂ ਨਹੀਂ ਅਸੀਂ ਜੋੜ ਸਕਦੇ ਭਈ ਉਹ ਉਹਨਾਂ ਦੀ ਸ਼ਹਿ ਨਾਲ ਆਏ ਜਾਂ ਉਹਨਾਂ ਨੇ ਭੇਜੇ। ਤਾਂ ਇਹ ਆਹਮਣੇ ਸਾਹਮਣੇ ਜਿਹੜਾ ਉਹ ਮੰਦਰ ਦੇ ਸਾਹਮਣੇ ਤਕਰਾਰ ਹੋ ਗਿਆ ਸੜਕ ਦੇ ਉੱਤੇ। ਤੇ ਮੈਂ ਇਹ ਸਮਝਣਾ ਵੀ ਕਿਸੇ ਵੀ ਧਾਰਮਿਕ ਸਥਾਨ ਦੇ ਸਾਹਮਣੇ ਜਾ ਕੇ ਇਸ ਤਰ੍ਹਾਂ ਕਰਨਾ, ਖਾਸ ਕਰਕੇ ਉਸ ਸਮੇਂ ਗਿੱਲ ਸਾਹਿਬ ਜਦੋਂ ਜਿਹੜੇ ਸਰਟੀਫਿਕੇਟ ਬਣਾਉਣ ਵਾਲੇ ਆ ਉਹ ਤਾਂ ਨਾ ਹਿੰਦੂ ਆ, ਨਾ ਸਿੱਖ ਆ, ਨਾ ਮੁਸਲਮਾਨ ਆ, ਨਾ ਕੋਈ ਆ, ਉਹ ਤਾਂ Punjab ਸਰਕਾਰ ਦੇ ਰਿਟਾਇਰਡ ਮੁਲਾਜ਼ਮ ਨੇ। ਜੇ ਦੇਖੋ ਜੀ ਪਰਮਿਸ਼ਨ ਨਹੀਂ ਲਈ, ਜਿਹੜੀ ਕਿ ਮੈਨੂੰ ਲੱਗਦਾ ਵੀ ਨਹੀਂ ਲਈ ਹੋਣੀ, ਤੇ ਇਹ ਬਿਲਕੁਲ ਗੈਰ ਕਾਨੂੰਨੀ ਹੈ ਜੀ। ਜਦੋਂ ਤੁਸੀਂ ਪਰਮਿਸ਼ਨ ਨਹੀਂ ਲਈ ਤੇ ਬਿਨਾਂ ਪਰਮਿਸ਼ਨ ਤੋਂ ਤਾਂ ਤੁਸੀਂ ਦੋ ਬੰਦੇ ਨਹੀਂ ਇਕੱਠੇ ਕਰ ਸਕਦੇ, ਤੇ ਇੰਨੇ ਬੰਦੇ ਜਿਹੜੇ ਆ ਉਹ ਡੰਡਿਆਂ ਵਾਲੇ ਝੰਡਿਆਂ ਵਾਲੇ ਜਿਹੜੇ ਆ ਉਹ ਕਿਵੇਂ ਜਾ ਸਕਦੇ ਆ?
ਕਾਹਲੋਂ ਸਾਹਿਬ, ਜਿੱਥੋਂ ਤੱਕ ਤੁਸੀਂ ਬਾਰ-ਬਾਰ ਇਹ ਗੱਲ ਤੇ ਜ਼ੋਰ ਦੇ ਰਹੇ ਹੋ ਕਿ ਹਿੰਦੂ ਸਿੱਖ ਦੇ ਵਿੱਚ ਕਦੀ ਫਸਾਦ ਨਹੀਂ ਹੋਏ, ਇਹ ਹੋ ਹੀ ਨਹੀਂ ਸਕਦੇ, ਕਿਉਂਕਿ ਇਹ ਭਾਵੇਂ ਆਪਾਂ ਲੱਖ ਕਹੀਏ, ਸਾਡੀ ਜਿਹੜੀ ਸਿੱਖ ਧਰਮ ਦੀ ਉਤਪਤੀ ਆ ਬੇਸਿਕਲੀ ਤੇ ਹਿੰਦੂ ਧਰਮ ਚੋਂ ਹੋਈ ਆ। ਇਹ ਵੱਖਰੀ ਗੱਲ ਹੈ ਕਿ ਅੱਜ ਅਸੀਂ ਕਹਿੰਦੇ ਹਾਂ ਕਿ ਅਸੀਂ ਵੱਖਰੀ ਕੌਮ ਆ, ਵੱਖਰਾ ਧਰਮ ਆ। Punjab 24x7 TV ਤੇ ਤੁਹਾਡਾ ਸਭ ਦਾ ਕਰਦੇ ਹਾਂ ਸਵਾਗਤ। ਪ੍ਰੋਗਰਾਮ ਜ਼ਿੰਦਗੀ ਦੇ ਅੰਗ ਸੰਗ ਲੈ ਕੇ ਅਸੀਂ ਹਾਜ਼ਰ ਹੋਏ ਹਾਂ। ਅੱਜ ਕਾਫੀ ਦਿਨਾਂ ਬਾਅਦ ਪ੍ਰੋਫੈਸਰ ਜਗੀਰ ਸਿੰਘ ਕਾਹਲੋਂ ਸਾਡੇ ਨਾਲ ਨੇ। ਕੱਲ੍ਹ ਜਿਹੜੀਆਂ ਘਟਨਾਵਾਂ ਹੋਈਆਂ ਮੰਦਭਾਗੀਆਂ ਹਿੰਦੂ ਸਭਾ ਮੰਦਿਰ ਦੇ ਵਿੱਚ, ਆਪਾਂ ਥੋੜੀ ਜਿਹੀ ਉੱਤੇ ਗੱਲਬਾਤ ਕਰਾਂਗੇ। ਕੁਝ ਇੱਕ ਹੋਰ ਜਿਹੜੇ ਚਲੰਤ ਮੁੱਦੇ ਨੇ ਉਹਨਾਂ ਤੇ ਵੀ ਪ੍ਰੋਫੈਸਰ ਸਾਹਿਬ ਦੀ ਜਾਣਕਾਰੀ ਜਿਹੜੀ ਆ ਉਹਨਾਂ ਨਾਲ ਸਾਂਝੀ ਕਰਾਂਗੇ। ਸਭ ਤੋਂ ਪਹਿਲਾਂ ਪ੍ਰੋਫੈਸਰ ਸਾਹਿਬ ਤੁਹਾਡਾ ਸਵਾਗਤ ਜੀ, ਜੀ ਆਇਆਂ ਨੂੰ, welcome.
ਬਹੁਤ ਮਿਹਰਬਾਨੀ ਗਿੱਲ ਸਾਹਿਬ।
ਪ੍ਰੋਫੈਸਰ ਸਾਹਿਬ, ਹਾਲਾਤ ਕੈਨੇਡਾ ਦੇ ਪਹਿਲਾਂ ਹੀ ਕਾਫੀ ਅਸੀਂ ਅਣਸੁਖਾਵੇਂ ਦੌਰ ਚੋਂ ਗੁਜ਼ਰ ਰਹੇ ਹਾਂ, ਕਿਉਂਕਿ ਸਾਡੀਆਂ ਦੋ ਤਰ੍ਹਾਂ ਦੀਆਂ ਲਾਇਲਟੀ ਬਣੀਆਂ ਹੋਈਆਂ ਨੇ। ਇੱਕ ਪਾਸੇ ਅਸੀਂ ਹੁਣ ਕੈਨੇਡੀਅਨ ਸਿਟੀਜ਼ਨ ਆ, ਅਸੀਂ ਓਥ ਵੀ ਲਈ ਹੋਈ ਆ ਕਿ ਅਸੀਂ ਕੈਨੇਡਾ ਦੇ ਵਫਾਦਾਰ ਹਾਂ, ਦੂਜੇ ਪਾਸੇ ਅਸੀਂ ਜੰਮੇ ਪਲੇ ਭਾਰਤ ਵਿੱਚ ਆ, ਤੇ ਅਸੀਂ ਦੋ ਪਾਸਿਆਂ ਤੋਂ ਫਸੇ ਹੋਏ ਆ, ਜਦੋਂ ਕਿ ਭਾਰਤ ਤੇ ਕੈਨੇਡਾ ਦੇ ਸੰਬੰਧ ਕਾਫੀ ਜ਼ਿਆਦਾ ਖਤਰਨਾਕ ਮੋੜ ਤੇ ਪਹੁੰਚੇ ਹੋਏ ਆ। ਤੇ ਇਹਨਾਂ ਨੂੰ ਹਵਾ ਦੇਣ ਲਈ ਜਿਹੜੇ ਸਮਾਜ ਦੁਸ਼ਮਣ ਲੋਕ ਨੇ ਜਾਂ ਕੁਝ ਏਜੰਸੀਆਂ ਨੇ ਜਾਂ ਪਤਾ ਨਹੀਂ ਕਿਹੜੀਆਂ ਤਾਕਤਾਂ ਨੇ ਜਿਹੜੀਆਂ ਲਗਾਤਾਰ ਸ਼ਰਾਰਤਾਂ ਕਰਦੀਆਂ ਰਹਿੰਦੀਆਂ ਨੇ। ਕੱਲ ਜਿਹੜੀ ਮੰਦਿਰ 'ਚ ਘਟਨਾ ਹੋਈ, ਕੌਂਸਲੇਟ ਜਨਰਲ ਵਾਲੇ ਮੇਰੇ ਖਿਆਲ ਸਰਟੀਫਿਕੇਟ ਬਣਾਉਣ ਆਏ ਸੀਗੇ, ਲਾਈਫ ਸਰਟੀਫਿਕੇਟ ਪੈਨਸ਼ਨਰ ਦੇ, ਤੇ ਉੱਥੇ ਵਿਰੋਧ ਕਰਨ ਲਈ ਕੁਝ ਲੋਕ ਝੰਡੇ ਲੈ ਕੇ ਪਹੁੰਚੇ। ਸਭ ਤੋਂ ਪਹਿਲਾਂ ਤਾਂ ਮੈਨੂੰ ਇਹ ਨਹੀਂ ਸਮਝ ਲੱਗਦੀ ਕਿ ਜਦੋਂ ਬਾਕੀ ਦੁਨੀਆ ਰੋਜ਼ੀ ਰੋਟੀ ਦੇ ਚੱਕਰਾਂ 'ਚ ਉਲਝੀ ਹੋਈ ਆ, ਕੋਵਿਡ ਤੋਂ ਬਾਅਦ ਸਾਡੀ ਜਿਹੜੀ ਕੰਟਰੀ ਦੀ ਫਾਈਨੈਂਸ਼ੀਅਲ ਹਾਲਤ ਆ ਉਹ ਵੀ ਸਥਿਰ ਨਹੀਂ ਆ, ਜੌਬ ਲੋਕਾਂ ਕੋਲ ਹੈ ਨਹੀਂ, ਲੋਕ ਕਾਫੀ ਜ਼ਿਆਦਾ ਫਾਈਨੈਂਸ਼ੀਅਲ ਹਾਰਡਸ਼ਿਪ ਹੰਢਾ ਰਹੇ ਆ। ਇਹ ਕੌਣ ਲੋਕ ਆ ਜਿਹੜੇ ਵਿਹਲੇ ਝੰਡੇ ਲੈ ਕੇ ਸੜਕਾਂ ਤੇ ਤੁਰ ਪੈਂਦੇ ਆ? ਕੀ ਸੱਚਮੁੱਚ ਹੀ ਇਹਨਾਂ ਨੂੰ ਕੋਈ ਬਾਹਰੋਂ ਸਪੋਰਟ ਕਰ ਰਿਹਾ, ਇਹਨਾਂ ਦੀ ਫਾਈਨੈਂਸ਼ੀਅਲ ਮਦਦ ਕਰ ਰਿਹਾ, ਜਾਂ ਫਿਰ ਇਹਨਾਂ ਦਾ ਬ੍ਰੇਨ ਵਾਸ਼ ਹੋਇਆ ਕਿ ਇਹ ਲੋਕਾਂ ਨੂੰ ਸੁੱਖ ਚੈਨ ਨਾਲ ਵਸਣ ਨਹੀਂ ਦੇਣਾ ਚਾਹੁੰਦੇ? ਬੜੇ ਸਵਾਲ ਨੇ ਅਨੇਕਾਂ ਮੇਰੇ ਮਨ 'ਚ, ਆਪਾਂ ਅੱਗੇ ਦੀ ਅੱਗੇ ਗੱਲ ਕਰਦੇ ਜਾਵਾਂਗੇ। ਤੁਸੀਂ ਇਸ ਘਟਨਾਕ੍ਰਮ ਤੇ ਫੌਰੀ ਪਹਿਲਾਂ ਕੀ ਤੁਹਾਡੇ ਪ੍ਰਤੀਕਿਰਿਆ ਉਹ ਦੱਸੋ ਤੇ ਇਹਨੂੰ ਤੁਸੀਂ ਕਿਸ ਤਰ੍ਹਾਂ ਵੇਖ ਰਹੇ ਹੋ?
ਗਿੱਲ ਸਾਹਿਬ, ਇਹ ਬੜੀ ਮੰਦਭਾਗੀ ਘਟਨਾ ਆ। ਤੁਸੀਂ ਇਹ ਦੇਖੋ ਕਿ ਕੈਨੇਡਾ ਦੇ ਵਿੱਚ ਜਿਹੜਾ ਚਾਰਟਰ ਆਫ ਰਾਈਟਸ ਆ, ਉਹਦੇ ਮੁਤਾਬਕ ਇਹ ਆ ਬਈ ਹਰ ਵਿਅਕਤੀ ਜਿਹੜਾ ਉਹਨੂੰ ਆਪਣੇ ਜਿਹੜੀ ਆ ਰਾਈਟ ਟੂ ਐਕਸਪ੍ਰੈਸ਼ਨ ਹੈਗਾ, ਯਾਨੀ ਉਹਨੂੰ ਬੋਲਣ ਦਾ ਅਧਿਕਾਰ ਮਿਲਿਆ ਹੈਗਾ। ਪਰ ਜਿਹੜਾ ਐਕਸਪ੍ਰੈਸ਼ਨ ਦਾ ਅਰਥ ਹੈ ਗਿੱਲ ਸਾਹਿਬ, ਉਹ ਇਹ ਨਹੀਂ ਹੈ ਕਿ ਹੁਣ ਇਸ ਘਟਨਾ ਨੂੰ ਜੇ ਲਈਏ ਆਪਾਂ, ਬਹੁਤੀ ਬੈਕਗ੍ਰਾਉਂਡ ਵੱਲ ਜੇ ਨਾ ਜਾਈਏ, ਤੇ ਕੱਲ ਸਾਡੇ ਦਰਸ਼ਕਾਂ ਨੂੰ ਵੀ ਪਤਾ ਹੋਏਗਾ ਤੇ ਤੁਹਾਨੂੰ ਵੀ ਪਤਾ ਹੀ ਆ ਬਈ ਹਰ ਸਾਲ ਨਵੰਬਰ ਦੇ ਮਹੀਨੇ ਦੇ ਵਿੱਚ ਜਿਹੜੇ ਪੈਨਸ਼ਨਰ ਨੇ Punjab ਸਰਕਾਰ ਦੇ ਜਾਂ ਭਾਰਤ ਸਰਕਾਰ ਦੇ, ਉਹਨਾਂ ਦੇ ਜੀਵਨ ਪ੍ਰਮਾਣ ਪੱਤਰ, ਲਾਈਫ ਸਰਟੀਫਿਕੇਟ ਜਿਹੜੇ ਆ ਉਹ ਕੰਸੂਲੇਟ ਜਨਰਲ ਵਾਲੇ ਬਣਾਉਂਦੇ ਆ ਕੇ। ਤੇ ਕੱਲ ਵੀ ਇਸੇ ਕੰਮ ਲਈ ਜਿਹੜੇ ਆ ਕੰਸੂਲੇਟ ਜਨਰਲ ਵਾਲੇ ਉਹ ਆਏ ਸਨ। ਤੇ ਉੱਥੇ ਜੇ ਜਿਹੜਾ ਹਿੰਦੂ ਸਭਾ ਮੰਦਿਰ ਹੈਗਾ ਬਰੈਂਪਟਨ ਦੇ ਵਿੱਚ, ਉਹਦੇ ਵਿੱਚ ਕੁਝ ਲੋਕ ਜਿਹੜੇ ਆ ਜੀ ਉਹ ਬਾਹਰ ਆ ਕੇ ਮੰਦਿਰ ਦੇ ਸਾਹਮਣੇ ਤੇ ਉਹਨਾਂ ਨੇ ਡੈਮੋਨਸਟ੍ਰੇਸ਼ਨ ਸ਼ੁਰੂ ਕਰ ਦਿੱਤਾ, ਭਾਰਤ ਵਿਰੋਧੀ ਨਾਅਰੇ ਲਾਉਣੇ ਸ਼ੁਰੂ ਕਰ ਦਿੱਤੇ। ਤੇ ਮੰਦਿਰ ਦੇ ਵੱਲੋਂ ਵੀ ਕੁਝ ਜਿਹੜੇ ਅਨਸਰ ਹੈਗੇ ਆ, ਉਹਨਾਂ ਨੂੰ ਮੰਦਿਰ ਨਾਲ ਤਾਂ ਨਹੀਂ ਅਸੀਂ ਜੋੜ ਸਕਦੇ ਭਈ ਉਹ ਉਹਨਾਂ ਦੀ ਸ਼ਹਿ ਨਾਲ ਆਏ ਜਾਂ ਉਹਨਾਂ ਨੇ ਭੇਜੇ। ਤਾਂ ਇਹ ਆਹਮਣੇ ਸਾਹਮਣੇ ਜਿਹੜਾ ਉਹ ਮੰਦਿਰ ਦੇ ਸਾਹਮਣੇ ਤਕਰਾਰ ਹੋ ਗਿਆ ਸੜਕ ਦੇ ਉੱਤੇ। ਉਹਦੇ ਵਿੱਚ ਹੁਣ ਵੇਖਣ ਵਾਲੀ ਗੱਲ ਇਹ ਹੈਗੀ ਆ, ਜਿਹੜੇ ਉੱਥੇ ਮੁਜ਼ਾਹਰਾ ਕਰਦੇ ਆ ਉਹ ਇਹ ਕਹਿੰਦੇ ਆ ਕਿ ਅਸੀਂ ਕੰਸੂਲੇਟ ਜਨਰਲ ਦੇ ਖਿਲਾਫ ਜਾਂ ਭਾਰਤ ਸਰਕਾਰ ਦੇ ਖਿਲਾਫ ਆਪਣਾ ਰੋਸ ਪ੍ਰਗਟ ਕਰਨ ਆਏ ਆ। ਗਿੱਲ ਸਾਹਿਬ, ਜੇ ਭਾਰਤ ਸਰਕਾਰ ਦੇ ਖਿਲਾਫ ਰੋਸ ਪ੍ਰਗਟ ਕਰਨਾ ਆ ਤੇ ਕੋਈ ਥਾਂ ਨਿਸ਼ਚਿਤ ਕੀਤਾ ਜਾ ਸਕਦਾ ਕਿ ਅਸੀਂ ਫਲਾਣੀ ਪਾਰਕ 'ਚ ਕਰਾਂਗੇ, ਫਲਾਣੇ ਪਲਾਜ਼ੇ 'ਚ ਕਰਾਂਗੇ, ਫਲਾਣੀ ਜਿਹੜੀ ਆਪਣੀ ਜੋ ਵੀ ਥਾਂ ਹੈਗਾ ਉੱਥੇ ਕਰਾਂਗੇ। ਜੇ ਨਹੀਂ ਤਾਂ ਜਿਹੜਾ ਕੰਸੂਲੇਟ ਜਨਰਲ ਹੈਗਾ ਉਹਦੇ ਦਫ਼ਤਰ ਦੇ ਸਾਹਮਣੇ ਅਸੀਂ ਜਾ ਕੇ ਡੈਮੋਨਸਟ੍ਰੇਟ ਕਰਾਂਗੇ। ਤੇ ਮੈਂ ਇਹ ਸਮਝਣਾ ਵੀ ਕਿਸੇ ਵੀ ਧਾਰਮਿਕ ਸਥਾਨ ਦੇ ਸਾਹਮਣੇ ਜਾ ਕੇ ਇਸ ਤਰ੍ਹਾਂ ਕਰਨਾ, ਖਾਸ ਕਰਕੇ ਉਸ ਸਮੇਂ ਗਿੱਲ ਸਾਹਿਬ ਜਦੋਂ ਜਿਹੜੇ ਸਰਟੀਫਿਕੇਟ ਬਣਾਉਣ ਵਾਲੇ ਆ ਉਹ ਤਾਂ ਨਾ ਹਿੰਦੂ ਆ, ਨਾ ਸਿੱਖ ਆ, ਨਾ ਮੁਸਲਮਾਨ ਆ, ਨਾ ਕੋਈ ਆ, ਉਹ ਤਾਂ Punjab ਸਰਕਾਰ ਦੇ ਰਿਟਾਇਰਡ ਮੁਲਾਜ਼ਮ ਨੇ ਔਰ ਮੈਜੋਰਟੀ ਉਹਨਾਂ ਦੇ ਵਿੱਚੋਂ ਕੈਨੇਡੀਅਨ ਸਿਟੀਜ਼ਨ ਨੇ।
ਹੂੰ ਹੂੰ
ਸੋ ਇਹ ਜਿਹੜਾ ਜੀ ਘਟਨਾ ਹੋਈ ਆ, ਇਹ ਮੈਂ ਸਮਝਣਾ ਵੀ ਬਹੁਤ ਮੰਦਭਾਗੀ ਆ। ਇਹਦੇ ਕਾਰਨ ਕੀ ਨੇ, ਇਹਦੇ ਪਿੱਛੇ ਕੀ ਆ, ਇਹਦੇ ਨਤੀਜੇ ਕੀ ਨਿਕਲਦੇ ਨੇ, ਇਹ ਤਾਂ ਬਾਅਦ ਦੀ ਗੱਲ ਹੈਗੀ ਆ, ਪਰ this is highly condemnable ਕਿ ਧਾਰਮਿਕ ਸਥਾਨ ਦੇ ਉੱਤੇ ਜਾ ਕੇ ਔਰ ਉਸ ਵੇਲੇ ਜਦੋਂ ਕਿ ਜਿਹੜੇ ਭਾਰਤ ਸਰਕਾਰ ਦੇ, Punjab ਸਰਕਾਰ ਦੇ ਪੈਨਸ਼ਨਰ ਨੇ, ਉਹ ਆਪਣਾ ਜਿਹੜਾ ਰੋਜ਼ਮਰਾ ਦਾ ਕੰਮ ਕਹਿ ਲਓ, ਸਮਝ ਲਓ, ਜਿਹੜੇ ਸਰਟੀਫਿਕੇਟ ਬਣਾਉਣ ਆਏ ਨੇ, ਉਹਨਾਂ ਦਾ ਕਿਸੇ ਧਿਰ ਨਾਲ ਕੋਈ ਸੰਬੰਧ ਨਹੀਂ ਹੈ। ਸੋ ਮੈਂ ਇਹ ਸਮਝਣਾ ਗਿੱਲ ਸਾਹਿਬ ਕਿ ਇਹ ਬਹੁਤ ਮੰਦਭਾਗੀ ਘਟਨਾ ਆ ਔਰ ਤਿੰਨਾਂ ਹੀ ਪੋਲੀਟੀਕਲ ਪਾਰਟੀਆਂ ਨੇ ਕੈਨੇਡਾ ਦੀਆਂ ਨੇ, ਵੱਡੀਆਂ ਜਿਹੜੀਆਂ ਪੋਲੀਟੀਕਲ ਪਾਰਟੀਆਂ ਨੇ, ਉਹਦੇ ਵਿੱਚ ਰੂਲਿੰਗ ਪਾਰਟੀ ਵੀ ਹੈਗੀ ਆ, ਟਰੂਡੋ ਸਾਹਿਬ ਪ੍ਰਾਈਮ ਮਿਨਿਸਟਰ ਨੇ, ਪੋਲੀਵਰ ਜਿਹੜੇ ਆ ਉਹ ਆਪੋਜੀਸ਼ਨ ਦੇ ਲੀਡਰ ਨੇ, ਐਨਡੀਪੀ ਦੇ ਲੀਡਰ ਨੇ ਸਰਦਾਰ ਜਗਮੀਤ ਸਿੰਘ, ਉਹਨਾਂ ਨੇ ਔਰ ਜਿਹੜਾ ਬਰੈਂਪਟਨ ਦਾ ਮੇਅਰ ਆ ਉਹਨਾਂ ਨੇ ਵੀ ਇਸ ਗੱਲ ਦੀ ਜਿਹੜੀ ਆ ਘਟਨਾ ਦੀ ਨਿੰਦਿਆ ਕੀਤੀ ਆ ਔਰ ਜਿਹੜੀ ਗੁਰਦੁਆਰਾ ਕੌਂਸਲ ਆ, ਓਨਟਾਰੀਓ ਗੁਰਦੁਆਰਾ ਕੌਂਸਲ, ਉਹਨਾਂ ਨੇ ਵੀ ਇਹਦੀ ਨਿੰਦਾ ਕੀਤੀ ਆ। ਇਹ ਇਸ ਘਟਨਾ ਦਾ ਅਸੀਂ ਇੱਕ ਚੰਗਾ ਪੱਖ ਕਹਿ ਸਕਦੇ ਹਾਂ, ਪਰੰਤੂ ਜੋ ਉੱਥੇ ਵਾਪਰਿਆ ਉਹ ਬੜਾ ਮੰਦਭਾਗਾ, ਕੇਵਲ ਮੰਦਭਾਗਾ ਹੀ ਨਹੀਂ, that is highly condemnable.
ਅੱਛਾ, ਮੈਂ ਚਾਹੁੰਦਾ ਕਿ ਆਪਾਂ ਆਪਣੇ ਇਸ ਪਲੇਟਫਾਰਮ ਤੋਂ ਵੀ ਇਸ ਘਟਨਾ ਨੂੰ ਪਹਿਲੋਂ ਆਪਾਂ ਉਹਦੀ ਨਿਖੇਧੀ ਕਰਦੇ ਹਾਂ। ਅਸੀਂ ਕਹਿੰਦੇ ਹਾਂ ਕਿ ਇਹ ਬਿਲਕੁਲ ਗੈਰ ਡੈਮੋਕ੍ਰੈਟਿਕ ਤੇ ਕਿਸੇ ਚੰਗੇ ਮੁਲਕ ਦੇ ਸ਼ਹਿਰੀਆਂ ਵਾਲਾ ਕੰਮ ਨਹੀਂ ਜਿਹੜਾ ਇਹ ਕੀਤਾ ਗਿਆ। ਅਸੀਂ ਇਹਦੀ ਭਰਪੂਰ ਨਿੰਦਾ ਕਰਦੇ ਹਾਂ। ਹੁਣ ਮੇਰਾ ਅਗਲਾ ਸਵਾਲ ਤੁਹਾਡੇ ਕੋਲ ਇਹ ਆ ਕਿ ਕੈਨੇਡਾ ਵਿੱਚ ਨਿੱਕੀ ਤੋਂ ਨਿੱਕੀ ਕੋਈ ਤੁਸੀਂ ਦੋ ਜਣਿਆਂ ਨੇ ਵੀ ਕੋਈ ਐਜੀਟੇਸ਼ਨ ਕਰਨੀ ਹੋਵੇ ਫਲੈਗ ਲੈ ਕੇ ਜਾਂ ਆਪਣੀ ਕੋਈ ਮੰਗ ਲੈ ਕੇ, ਤੇ ਉਹਦੇ ਲਈ ਪਰਮਿਸ਼ਨ ਲਈ ਜਾਂਦੀ ਆ। ਕੀ ਇਦਾਂ ਦੀ ਪਰਮਿਸ਼ਨ ਉਹਨਾਂ ਲੋਕਾਂ ਨੇ ਲਈ ਹੋਈ ਸੀ ਕਿ ਮੰਦਿਰ ਦੇ ਬਾਹਰ ਜਦੋਂ ਕੌਂਸਲੇਟ ਵਾਲੇ ਆਉਣਗੇ ਤੇ ਅਸੀਂ ਮੁਜ਼ਾਹਰਾ ਕਰਾਂਗੇ? ਉਹਨਾਂ ਜੇ ਨਹੀਂ ਸੀ ਲਈ ਤੇ ਫਿਰ ਪੁਲਿਸ ਨੇ ਉਹਨਾਂ ਨੂੰ ਪਹਿਲਾਂ ਕਿਉਂ ਨਹੀਂ ਰੋਕਿਆ ਜਾਂ ਫਿਰ ਉਹਨਾਂ ਨੂੰ ਉੱਥੇ ਮਤਲਬ ਇਹ ਇਜਾਜ਼ਤ ਕਿਉਂ ਦਿੱਤੀ ਗਈ?
ਮੈਨੂੰ ਲੱਗਦਾ ਗਿੱਲ ਸਾਹਿਬ ਉਹਦੀ ਪਰਮਿਸ਼ਨ ਨਹੀਂ ਲਈ ਹੋਣੀ ਉਹਨਾਂ ਨੇ, ਕਿਉਂਕਿ ਕੋਈ ਵੀ ਜਿਹੜਾ ਤੁਸੀਂ ਡੈਮੋਨਸਟ੍ਰੇਸ਼ਨ ਜਾਂ ਕੋਈ ਵਿਖਾਵਾ ਕਿਸੇ ਧਾਰਮਿਕ ਸਥਾਨ ਦੇ ਬਾਹਰ ਕਰਨਾ ਆ, ਉਹਦੇ ਲਈ ਜਿੱਥੋਂ ਤੱਕ ਮੇਰੀ ਸਮਝ ਆ, ਨਿੱਜੀ ਤੌਰ ਤੇ ਮੈਨੂੰ ਲੱਗਦਾ ਕਿ ਉਹਨਾਂ ਕੋਲ ਕੋਈ ਪਰਮਿਸ਼ਨ ਹੈ ਨਹੀਂ ਸੀ।
ਨਹੀਂ, ਧਾਰਮਿਕ ਸਥਾਨ ਤੇ ਨਹੀਂ, ਮੰਨ ਲਓ ਕਿਸੇ ਪਾਰਕ 'ਚ ਕਰਨਾ, ਕਿਸੇ ਪਲਾਜ਼ੇ 'ਚ ਕਰਨਾ, ਆਪਾਂ ਕਰਦੇ ਰਹੇ ਹਾਂ। ਤੁਹਾਨੂੰ ਪਤਾ ਇਹਦੇ ਲਈ ਪਰਮਿਸ਼ਨ ਤੇ ਉਹਦੀ ਇਨਫੋਰਮੇਸ਼ਨ ਸਰਕਾਰ ਨੂੰ ਪਹਿਲਾਂ ਦੇਣੀ ਹੁੰਦੀ ਆ।
ਘੱਟੋ ਘੱਟ ਆਪਣੇ ਸਿਟੀ ਕੋਲੋਂ ਪਰਮਿਸ਼ਨ ਲੈਣੀ ਹੁੰਦੀ ਆ।
ਕੱਲੀ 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 ਗਿੱਲ ਸਾਹਿਬ, ਇਨਫੋਰਮੇਸ਼ਨ ਹੀ ਨਹੀਂ ਦੇਣੀ ਹੁੰਦੀ, ਉਹਨਾਂ ਕੋਲ ਪਰਮਿਸ਼ਨ ਲੈਣੀ ਹੁੰਦੀ ਆ ਔਰ ਬਕਾਇਦਾ ਦੱਸਣਾ ਪੈਂਦਾ ਆ ਕਿ ਅਸੀਂ ਫਲਾਣੇ ਥਾਂ ਤੇ ਹੋਵਾਂਗੇ, ਇੰਨੇ ਬੰਦੇ ਹੋਣਗੇ, ਇੰਨੇ ਵਜੇ ਤੋਂ ਇੰਨੇ ਵਜੇ ਤੱਕ ਅਸੀਂ ਉੱਥੇ ਆਪਣਾ ਜਿਹੜਾ ਰੋਸ ਪ੍ਰਗਟ ਕਰਨਾ ਆ। ਸੋ ਇਹ ਮੈਨੂੰ ਲੱਗਦਾ ਇਹ ਹੈ ਜੀ ਪਰਮਿਸ਼ਨ ਨਹੀਂ ਲਈ ਹੋਏਗੀ। ਜੇ ਪਰਮਿਸ਼ਨ
ਅੱਛਾ, ਫਿਰ ਪਹਿਲੀ ਨਜ਼ਰੇ ਹੀ ਫਿਰ ਪਹਿਲੀ ਗੱਲ ਤੇ ਇਹ ਜਿਹੜਾ ਪ੍ਰਦਰਸ਼ਨ ਸੀ, ਇਹਨੂੰ ਇਲੀਗਲ ਕਿਹਾ ਜਾ ਸਕਦਾ? ਜੇ ਉਹਨਾਂ ਪਰਮਿਸ਼ਨ ਹੀ ਨਹੀਂ ਲਈ ਤੇ ਫਿਰ ਇਹ ਇਲੀਗਲ ਹੈ ਔਰ ਜਿਹੜੇ ਕੈਨੇਡੀਅਨ ਕਾਨੂੰਨ ਹੈ ਉਹਨਾਂ ਦੀ ਉਲੰਘਣਾ ਹੈ।
ਜੇ ਦੇਖੋ ਜੀ ਪਰਮਿਸ਼ਨ ਨਹੀਂ ਲਈ, ਜਿਹੜੀ ਕਿ ਮੈਨੂੰ ਲੱਗਦਾ ਵੀ ਨਹੀਂ ਲਈ ਹੋਣੀ, ਤੇ ਇਹ ਬਿਲਕੁਲ ਗੈਰ ਕਾਨੂੰਨੀ ਹੈ ਜੀ। ਜਦੋਂ ਤੁਸੀਂ ਪਰਮਿਸ਼ਨ ਨਹੀਂ ਲਈ ਤੇ ਬਿਨਾਂ ਪਰਮਿਸ਼ਨ ਤੋਂ ਤਾਂ ਤੁਸੀਂ ਦੋ ਬੰਦੇ ਨਹੀਂ ਇਕੱਠੇ ਕਰ ਸਕਦੇ, ਤੇ ਇੰਨੇ ਬੰਦੇ ਜਿਹੜੇ ਆ ਉਹ ਡੰਡਿਆਂ ਵਾਲੇ, ਝੰਡਿਆਂ ਵਾਲੇ ਜਿਹੜੇ ਆ ਉਹ ਕਿਵੇਂ ਜਾ ਸਕਦੇ ਆ?
ਅੱਛਾ, ਕੈਨੇਡੀਅਨ ਜਿਹੜੀ ਪੁਲਿਸ ਆ, ਪੀਲ ਪੁਲਿਸ, ਉਹਨਾਂ ਨੇ ਕਿਹਾ ਆ ਕਿ ਸਾਡੇ ਨੋਟਿਸ ਵਿੱਚ ਸੀਗਾ ਕਿ ਉੱਥੇ ਪ੍ਰਦਰਸ਼ਨ ਹੋਣਾ, ਅਸੀਂ ਪੁਲਿਸ ਦੀ ਨਫਰੀ ਵੀ ਵਧਾਈ ਹੋਈ ਸੀਗੀ ਤੇ ਉਹਨੂੰ ਲੈ ਕੇ ਮਤਲਬ ਕਾਫੀ ਜ਼ਿਆਦਾ ਇਹ ਗੱਲ ਉਹਨਾਂ ਨੂੰ ਜੇ ਪਤਾ ਸੀ ਤੇ ਫਿਰ ਉਹਨਾਂ ਪਰਮਿਸ਼ਨ ਜਿਹੜੀ ਹੈ ਕਿਉਂ ਦਿੱਤੀ? ਪਹਿਲੀ ਗੱਲ ਤੇ ਇਹ ਆ।
ਨਹੀਂ, ਮੈਨੂੰ ਇਹ ਨਹੀਂ ਜੀ ਪਤਾ, ਮੇਰਾ ਅੰਦਾਜ਼ਾ ਹੈ ਮਤਲਬ ਕਿ ਉਹਨਾਂ ਕੋਲ ਪਰਮਿਸ਼ਨ ਹੈ ਨਹੀਂ ਸੀਗੀ। ਕਿਉਂਕਿ ਜੇ ਉਹਨਾਂ ਕੋਲ ਇਹ ਜਾਣਕਾਰੀ ਸੀਗੀ ਕਿ ਇੱਥੇ ਇਹਨਾਂ ਨੇ ਡੈਮੋਨਸਟ੍ਰੇਸ਼ਨ ਕਰਨਾ ਹੈਗਾ ਤੇ ਲੋਕ ਜਿਹੜੇ ਆ ਉਹ ਲਾਈਫ ਸਰਟੀਫਿਕੇਟ ਬਣਾਉਣ ਆਏ ਆ, ਤੇ ਇਹ ਜਿਹੜੀ ਥਾਂ ਹੈਗੀ ਆ ਇਹ ਇੱਕ ਧਾਰਮਿਕ ਸਥਾਨ ਆ, ਹਿੰਦੂ ਮੰਦਿਰ ਆ, ਤੋ ਇਹਦੇ 'ਚ ਜੇ ਪੁਲਿਸ ਨੇ ਕਾਰਵਾਈ ਕੀਤੀ ਆ, ਜਿੱਥੋਂ ਤੱਕ ਮੇਰੀ ਜਾਣਕਾਰੀ ਆ ਗਿੱਲ ਸਾਹਿਬ, ਪੁਲਿਸ ਦੇ ਉੱਥੇ ਕੋਈ ਬਹੁਤੇ ਪ੍ਰਬੰਧ ਨਹੀਂ ਸਨ। ਪੁਲਿਸ ਦੀ ਕੇਵਲ ਇੱਕ ਗੱਡੀ ਸੀਗੀ। ਜਦੋਂ ਇਹ ਸਰਟੀਫਿਕੇਟ ਬਣਨੇ ਸ਼ੁਰੂ ਹੋਏ ਆ ਉਸ ਵੇਲੇ ਪੁਲਿਸ ਦੀ ਕੇਵਲ ਇੱਕ ਗੱਡੀ ਸੀਗੀ, ਤੇ ਇੱਕ ਗੱਡੀ 'ਚ ਕਿੰਨੇ ਕੁ ਜਾਣੇ ਹੋ ਸਕਦੇ ਆ ਤੁਹਾਡੇ ਖਿਆਲ 'ਚ? ਦੋ ਹੋ ਸਕਦੇ ਆ ਜਾਂ ਚਾਰ ਹੋ ਸਕਦੇ ਆ? ਤੇ ਮੇਰਾ ਖਿਆਲ ਇਹ ਆ ਕਿ ਪੁਲਿਸ ਦਾ ਇਹ ਦਾਅਵਾ ਜਿਹੜਾ ਹੈਗਾ ਉਹ ਮੈਨੂੰ ਠੀਕ ਨਹੀਂ ਲੱਗਦਾ ਕਿ ਉਹਨਾਂ ਨੇ ਪ੍ਰਬੰਧ ਕੀਤਾ ਸੀਗਾ। ਜੇ ਪ੍ਰਬੰਧ ਕੀਤਾ ਹੁੰਦਾ ਤਾਂ ਫਿਰ ਇੰਨੀ ਜਿਹੜੀ ਧੱਕਾ ਮੁੱਕੀ ਹੈਗੀ ਆ ਇਹਦੀ ਹੋਣ ਦੀ ਸੰਭਾਵਨਾ ਨਹੀਂ ਹੋ ਸਕਦੀ ਸੀਗੀ। ਇਹ ਠੀਕ ਆ ਕਿ ਧੱਕਾ ਮੁੱਕੀ ਜਦੋਂ ਸ਼ੁਰੂ ਹੋਈ ਆ ਉਦੋਂ ਹੋਰ ਫੋਰਸ ਆ ਗਈ ਹੋਵੇ, ਜਿਵੇਂ ਜਿਹੜੀ ਵੀਡੀਓ ਆ ਉਹਦੇ ਵਿੱਚ ਵੀ ਦਿਖਾਈ ਦਿੰਦਾ ਆ, ਪਰੰਤੂ ਸ਼ੁਰੂਆਤੀ ਦੌਰ ਦੇ ਵਿੱਚ ਸ਼ੁਰੂ ਹੋਣ ਦੇ ਵੇਲੇ ਉੱਥੇ ਨਹੀਂ ਇੱਦਾਂ ਦਾ ਕੋਈ ਪ੍ਰਬੰਧ ਮੇਰੇ ਧਿਆਨ ਦੇ ਵਿੱਚ ਘੱਟੋ ਘੱਟ ਹੈ ਨਹੀਂ।
ਅੱਛਾ, ਦੂਜੇ ਪਾਸੇ ਜੇ ਖਾਲਿਸਤਾਨੀ ਧਿਰਾਂ ਜਿਨ੍ਹਾਂ ਨੂੰ ਅਸੀਂ ਕਹਿੰਦੇ ਆ, ਜਿਹੜੇ ਸਿੱਖ ਪ੍ਰਦਰਸ਼ਨ ਕਰਨ ਗਏ ਸੀਗੇ, ਉਹਨਾਂ ਦਾ ਮਕਸਦ ਕੋਈ ਵੀ ਹੋਵੇ, ਜੇ ਕਹਿੰਦੇ ਆ ਕਿ ਉਹ ਭਾਰਤ ਸਰਕਾਰ ਖਿਲਾਫ ਜਾਂ ਕੌਂਸੂਲੇਟ ਜਨਰਲ ਦੇ ਖਿਲਾਫ ਵੀ ਉਹ ਉੱਥੇ ਪ੍ਰਦਰਸ਼ਨ ਕਰਨ ਗਏ ਸੀ ਤੇ ਉਹਨਾਂ ਕੋਲ ਝੰਡੇ ਸੀ, ਤੇ ਦੂਜੇ ਪਾਸੇ ਜਿਹੜੀ ਧਿਰ ਆ ਉਹ ਵੀ ਝੰਡੇ ਲੈ ਕੇ ਖੜੀ ਸੀ, ਇਹਦਾ ਮਤਲਬ ਉਹ ਵੀ ਇਸ ਗੱਲ ਲਈ ਪਹਿਲਾਂ ਪ੍ਰਿਪੇਅਰ ਸੀਗੇ।
ਬਿਲਕੁਲ ਜੀ, ਜਿਹੜੇ ਸਰਕਮਸਟੈਂਸਸ ਹੈਗੇ ਆ ਉਹਨਾਂ ਤੋਂ ਇਹੀ ਲੱਗਦਾ ਹੈਗਾ ਕਿ ਉਹ ਤਿਆਰ ਸੀਗੇ, ਕਿਉਂਕਿ ਯਕ ਲਖਤ ਤਾਂ ਕੋਈ ਉੱਥੇ ਝੰਡੇ ਜਿਹੜੇ ਆ ਉਹ ਆਪਣੇ ਇੰਡੀਆ ਦੇ ਹੋਣ ਜਾਂ ਕੋਈ ਹੋਣ, ਉਹ ਇੱਕ ਨਹੀਂ ਹੋ ਸਕਦੇ। ਇਹ ਦੋਨਾਂ ਧਿਰਾਂ ਦਾ ਜਿਹੜਾ।
ਹੈਲੋ।
ਹਾਂਜੀ, ਆਪਣੇ ਕਾਹਲੋਂ ਸਾਹਿਬ, ਡਾਕਟਰ ਇੰਦਰਮਾਨ ਦਾ ਅਚਾਨਕ ਫੋਨ ਆਇਆ। ਮੇਰਾ ਇਰਾਦਾ ਸੀ ਕਿ ਆਪਾਂ ਉਹਨਾਂ ਦੇ ਕੋਲੋਂ ਵੀ ਇਹਦੇ ਉੱਤੇ ਥੋੜੀ ਜਿਹੀ ਸਲਾਹ ਲੈ ਲਈਏ। ਡਾਕਟਰ ਸਾਹਿਬ, ਤੁਸੀਂ ਅਵੇਲੇਬਲ ਹੋ? ਇੱਕ ਮਿੰਟ ਗੱਲ ਕਰ ਸਕਦੇ ਹੋ? ਅਸੀਂ ਸ਼ੋਅ ਤੇ ਹਾਂ ਇਸ ਵੇਲੇ ਸਰ।
ਕਾਹਦੇ ਬਾਰੇ?
ਆ ਕੱਲ ਜਿਹੜੀ ਘਟਨਾ ਹੋਈ ਆ ਇੱਥੇ ਮੰਦਿਰ ਦੇ ਵਿੱਚ, ਤੇ ਇਹ ਤੋਂ ਪਹਿਲਾਂ ਜਿਸ ਤਰ੍ਹਾਂ ਆਪਣੇ ਰਿਲੇਸ਼ਨ ਖਰਾਬ ਹੋਏ ਆ ਭਾਰਤ ਦੇ ਤੇ ਕੈਨੇਡਾ ਦੇ, ਉਹਨੂੰ ਲੈ ਕੇ ਜਿਹੜੀਆਂ ਸਾਡੀ ਕਮਿਊਨਿਟੀ ਦੀਆਂ ਚਿੰਤਾਵਾਂ ਨੇ, ਉਹਦੇ ਬਾਰੇ ਅਸੀਂ ਗੱਲ ਕਰ ਰਹੇ ਹਾਂ ਜੀ।
ਅੱਛਾ, ਉਹ ਤਾਂ ਦੇਖੋ ਗੱਲ ਇਹ ਆ ਵੀ ਜਿਹੜਾ ਕਰ ਸਕਦੇ ਆ, ਪਰ ਜਿਹੜਾ ਇਸ਼ੂ ਹੈਗਾ ਉਹ ਤਾਂ ਸਭ ਨੂੰ ਪਤਾ ਹੀ ਹੈ, ਪਰ ਇਹਦੇ ਸੋਲੂਸ਼ਨ ਦੀ ਗੱਲ ਕਰ ਸਕਦੇ, ਜੇ ਕੋਈ ਸੋਲੂਸ਼ਨ ਦੀ ਗੱਲ ਕਰਨੀ ਤਾਂ ਮੈਂ ਕਰ ਸਕਦਾ।
ਨਹੀਂ ਨਹੀਂ, ਬਿਲਕੁਲ ਸੋਲੂਸ਼ਨ ਦੀ ਗੱਲ ਜੀ। ਤੁਸੀਂ ਦੱਸੋ ਪਹਿਲਾਂ, ਤੁਹਾਡਾ ਫੌਰੀ ਇੱਥੇ ਕੀ ਰਿਐਕਸ਼ਨ ਹੈ ਜੇ ਤੁਹਾਨੂੰ ਪੁੱਛਿਆ ਜਾਵੇ ਵੀ ਇਹੋ ਜਿਹੀਆਂ ਜਿਹੜੀਆਂ ਘਟਨਾਵਾਂ ਹੁੰਦੀਆਂ?
ਜਿਹੜਾ ਫੌਰੀ ਰਿਐਕਸ਼ਨ ਇਹ ਹੈ ਵੀ ਜਿਹੜੀ ਬਲੇਮ ਗੇਮਿੰਗ ਚੱਲ ਰਹੀ ਹੈ ਬੋਥ ਸਾਈਡ ਤੋਂ, ਇਹਦੇ ਵਿੱਚ ਜਦੋਂ ਜਦੋਂ ਆਪਾਂ ਨੂੰ ਟਰਸਟ ਡੈਫਿਸਿਟ ਹੋ ਗਿਆ ਇੰਡੀਆ ਦਾ ਕੈਨੇਡਾ ਤੇ, ਕੈਨੇਡਾ ਦਾ ਇੰਡੀਆ ਤੇ, then it needs third party inspection.
ਹੂੰ ਹੂੰ
The third party inspection means ਜਦੋਂ ਇਹਨੂੰ ਇੰਟਰਨੈਸ਼ਨਲ ਕੋਰਟ ਆਫ ਜਸਟਿਸ ਲੈ ਕੇ ਜਾਓ ਜਾਂ ਕਿਸੇ ਕੰਟਰੀ ਨੂੰ, ਇੰਡੀਪੈਂਡੈਂਟ ਕੰਟਰੀ ਨੂੰ ਵਿੱਚ ਪਾ ਕੇ ਇੱਕ ਮੀਡੀਏਟਰ ਦੇ ਤੌਰ ਤੇ ਉਹਨੂੰ ਇਹ ਦੋਨੇ ਤਰ੍ਹਾਂ ਪ੍ਰੂਫ ਸਬਮਿਟ ਕਰਨ ਕਿ who is responsible, ਕਿੱਥੇ ਐਵੀਡੈਂਸਸ, ਵਿਟਨੈਸਸ ਜੋ ਵੀ ਹੈਗੀਆਂ।
ਹੂੰ ਹੂੰ
ਤਾਂ ਆਲਵੇਜ਼ ਜਿਹੜੀ ਥਰਡ ਪਾਰਟੀ ਇਨਸਪੈਕਸ਼ਨ ਹੁੰਦੀ ਹੈ, ਉਹਦੇ ਵਿੱਚ ਫਿਰ ਲਾਇਬਲ ਹੁੰਦੇ ਆ। ਜੇ ਮਤਲਬ ਇੱਕ ਹੁੰਦੀ ਆਰਬਿਟ੍ਰੇਸ਼ਨ, ਇੱਕ ਹੁੰਦੀ ਮੀਡੀਏਸ਼ਨ। ਜਿਹੜੀ ਆਰਬਿਟ੍ਰੇਸ਼ਨ ਹੁੰਦੀ ਹੈ, ਉਹਦੇ ਵਿੱਚ ਜਿਹੜੀ ਧਿਰ ਹੈ, ਉਹਦਾ ਜਿਹੜਾ ਡਿਸੀਜਨ ਹੈ ਉਹ ਬਾਉਂਡ ਹੁੰਦਾ ਹੈ।
ਜੀ ਹਾਂਜੀ।
ਜਿਹੜੀ ਇਹ UNO ਦੇ ਫਾਰਮੂਲੇ ਹੈਗੇ ਨੇ, ਜਿਹੜੀ ਮੀਡੀਏਸ਼ਨ ਹੈਗੀ ਆ ਉਹ ਸਿਰਫ ਇਨਸਪੈਕਸ਼ਨ ਕਰ ਸਕਦੀ ਹੈ, ਲੇਕਿਨ ਉਹਦਾ ਡਿਸੀਜਨ ਬਾਈਂਡਿੰਗ ਨਹੀਂ ਹੋਊਗਾ।
ਹੂੰ ਹੂੰ
ਤੇ ਸੋ ਇਸ ਕਿਸਮ ਦੀਆਂ ਜਿਹੜੀਆਂ ਗੱਲਾਂ ਹੋਈਆਂ, ਪਹਿਲਾਂ ਹੋਇਆ ਕੈਨੇਡਾ ਜਿਹੜਾ ਜਦੋਂ ਕਿਊਬਾ ਮਿਜ਼ਾਈਲ ਕ੍ਰਾਈਸਿਸ ਹੋਇਆ ਸੀਗਾ ਤੇ ਰਸ਼ੀਆ ਤੇ US ਦੇ ਵਿੱਚ ਮਤਲਬ ਇੱਕ ਵਾਰ ਲੱਗਣ ਵਾਲੀ ਸੀਗੀ 1916 ਦੇ ਵਿੱਚ, ਉਦੋਂ ਕੈਨੇਡਾ ਨੇ ਥਰਡ ਪਾਰਟੀ ਇਨਸਪੈਕਸ਼ਨ ਕੀਤੀ ਸੀ।
ਹੂੰ ਹੂੰ ਹਾਂਜੀ।
ਯੈਸ, ਉਹਨਾਂ ਨੇ ਕਿਹਾ ਸੀ ਵੀ ਇਹ ਕੋਈ ਥ੍ਰੈਟ ਨਹੀਂ ਹੈਗਾ, US ਦਾ ਭੁਲੇਖਾ ਹੈ।
ਹੂੰ
ਤੇ then ਉਦੋਂ ਪ੍ਰਾਈਮ ਮਿਨਿਸਟਰ ਡੈਫਨਬੇਕਰ ਸੀਗਾ, ਤੇ ਉਹ ਡੈਫਨਬੇਕਰ ਨੇ ਕਿਹਾ, ਕਹਿੰਦੇ ਵੀ ਨਹੀਂ ਨਹੀਂ, ਉਹ ਤੁਸੀਂ ਆਪਣਾ ਅਸੀਂ ਰਸ਼ੀਆ ਨਾਲ ਗੱਲ ਕਰਾਂਗੇ ਤੇ ਇਹ ਵਾਰ ਦੀ ਲੋੜ ਨਹੀਂ ਹੈ ਤੇ ਇਹਨੂੰ ਡੀਐਸਕੇਲੇਟ ਕੀਤਾ ਜਾਵੇ ਸਿਚੁਏਸ਼ਨ ਨੂੰ, ਇਹਦੇ ਵਿੱਚ ਇੰਨਾ ਕੋਈ ਡਾਇਰੈਕਟ ਰੀਅਲ ਥ੍ਰੈਟ ਨਹੀਂ ਹੈ। ਸੋ ਇਹ ਇੰਟਰਨੈਸ਼ਨਲ ਰਿਲੇਸ਼ਨ ਦਾ ਮੁੱਦਾ ਹੈਗਾ ਹੈ, ਇਹਦੇ ਵਿੱਚ ਆਰਬਿਟ੍ਰੇਸ਼ਨ ਐਜ਼ ਜਾਂ ਮੀਡੀਏਸ਼ਨ, ਜਦੋਂ ਦੋ ਕੰਟਰੀ ਦਾ ਡਿਸਪਿਊਟ ਹੋ ਜਾਂਦਾ ਉਦੋਂ ਇਹਨਾਂ ਚੀਜ਼ਾਂ ਦੀ ਲੋੜ ਪੈਂਦੀ ਹੈ।
ਹੂੰ ਫਿਰ ਡਾਕਟਰ ਸਾਹਿਬ, ਤੁਹਾਡੀ ਨਜ਼ਰ 'ਚ ਕਿਹੜਾ ਐਸਾ ਕੰਟਰੀ ਹੈ ਜਿਹੜਾ ਇੰਨਾ ਨਿਰਪੱਖ ਹੋਵੇ ਜਿੱਥੇ ਦੋਵੇਂ ਕੰਟਰੀ ਭਰੋਸਾ ਕਰ ਸਕਦੇ ਹੋਣ ਤੇ ਉਹਨੂੰ ਆਰਬਿਟ੍ਰੇਸ਼ਨ ਲਈ ਜਿਹੜਾ ਉਹ ਨੋਮੀਨੇਟ ਕਰ ਲੈਣ?
ਦੇਖੋ ਜੀ, ਦੋਨੋਂ ਲਾਰਜਰ ਡੈਮੋਕ੍ਰੇਸੀਜ਼ ਹੈਗੀਆਂ, ਦੋਨੋਂ ਮਤਲਬ ਡੈਮੋਕ੍ਰੈਟਿਕ ਕੰਟਰੀ ਹੈ, ਤਾਂ ਉਹਨਾਂ ਦੇ ਵਿੱਚੋਂ ਕੋਈ ਤੀਸਰੀ ਧਿਰ ਜਿਹੜੀ ਉਹਨਾਂ ਨੂੰ ਇੱਕ ਡੈਮੋਕ੍ਰੈਟਿਕ ਕੰਟਰੀ ਫਾਈਂਡ ਆਊਟ ਕਰਨਾ ਪੈਣਾ ਹੈ, ਤੇ ਉਹ ਜਿਹੜਾ ਕੰਟਰੀ ਰਾਜੀ ਐਗਰੀ ਕਰੇ ਕਿ ਦੋਨੋਂ ਧਿਰਾਂ ਉਹ ਆਰਬਿਟ੍ਰੇਸ਼ਨ ਲਈ ਰਾਜੀ ਨੇ ਜਾਂ ਮੀਡੀਏਸ਼ਨ ਲਈ ਐਗਰੀ ਕਰਦੀਆਂ ਨੇ।
ਹੂੰ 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 ਹੂੰ
ਤੇ ਫਿਰ ਉਸ ਤੋਂ ਬਾਅਦ ਉਸ ਕੰਟਰੀ ਨੂੰ, ਮਤਲਬ ਕੋਈ ਵੀ ਕੰਟਰੀ ਹੋ ਸਕਦਾ, ਛੋਟਾ ਕੰਟਰੀ, ਸਮਾਲ ਕੰਟਰੀ ਵੀ ਹੋ ਸਕਦਾ, ਕੋਈ ਜ਼ਰੂਰੀ ਨਹੀਂ ਕਿ ਇਹ ਕੋਈ ਬਿਗ ਪਾਵਰ ਨੂੰ ਵਿੱਚ ਲਿਆਂਦਾ ਜਾਵੇ।
ਹੂੰ
ਤੇ even US can play the mediator role ਔਰ ਆਰਬਿਟ੍ਰੇਟਰ ਰੋਲ ਦਾ ਕਰ ਸਕਦਾ, US play ਕਰ ਸਕਦਾ, ਕਿਉਂਕਿ ਉਹ ਵੀ ਡੈਮੋਕ੍ਰੇਸੀ ਹੈਗੀ ਹੈ। ਜਾਂ ਕੋਈ ਯੂਰਪੀਅਨ ਕੰਟਰੀ ਦੇ ਵਿੱਚ ਆਲਮੋਸਟ ਸਾਰੀ ਕੰਟਰੀ ਡੈਮੋਕ੍ਰੇਸੀ ਹੈਗੀ ਹੈ, ਕੋਈ ਸਮਾਲ ਕੰਟਰੀ ਯੂਰਪ ਦਾ ਵਿੱਚ ਪੈ ਸਕਦਾ, ਜਿਵੇਂ ਫਰਾਂਸ ਹੈਗਾ, ਫਰਾਂਸ ਤੇ ਕੈਨੇਡਾ ਨਾਲ ਰਿਲੇਸ਼ਨ ਵੀ ਵਧੀਆ ਹੈਗੇ ਆ ਹਿੰਦੁਸਤਾਨ ਨਾਲ।
ਪਰ ਨਹੀਂ ਨਹੀਂ, ਪਰ ਡਾਕਟਰ ਮਾਨ, ਜਿਹੜੇ ਇਹ ਕੰਟਰੀ ਨੇ, ਯੂਰਪੀਅਨ ਕੰਟਰੀ ਜਿਨ੍ਹਾਂ ਦੀ ਤੁਸੀਂ ਗੱਲ ਕਰ ਰਹੇ ਹੋ ਜਾਂ ਨਾਰਥ ਅਮਰੀਕਨ ਕੰਟਰੀ ਨੇ, ਇਹ ਤੇ ਪਹਿਲਾਂ ਹੀ ਇੱਕ ਧਿਰ ਵਜੋਂ ਇਕੱਠੇ ਖੜੇ ਆ। ਜਦੋਂ ਥਰਡ 5 ਆਈ ਦੀ ਗੱਲ ਕਰਦੇ ਆ ਤੇ ਆਸਟ੍ਰੇਲੀਆ ਤੱਕ ਤੇ ਸਾਰੇ ਕੰਟਰੀ ਉਹ ਚ ਸ਼ਾਮਲ ਹੋ ਜਾਂਦੇ ਆ, ਤੇ ਭਾਰਤ ਇਹਨਾਂ ਨੂੰ ਕਿੱਦਾਂ ਮੰਨੇਗਾ? ਕਿਉਂਕਿ ਭਾਰਤ ਤੇ ਮੂਲੋਂ ਹੀ ਇਹਨਾਂ ਗੱਲਾਂ ਨੂੰ ਰੱਦ ਕਰ ਰਿਹਾ ਕਿ ਸਾਡਾ ਕੋਈ ਰੋਲ ਹੀ ਨਹੀਂ ਹੈ।
ਨਹੀਂ ਜੀ ਨਹੀਂ, ਏਦਾਂ ਨਹੀਂ ਹੁੰਦਾ। ਜਦੋਂ ਤੁਸੀਂ ਉਸ ਕੰਟਰੀ ਨੂੰ ਇੰਡੀਪੈਂਡੈਂਟ ਇਨਕੁਆਇਰੀ ਵਾਸਤੇ ਕਹਿੰਦੇ ਹੋ, ਜਦੋਂ ਇਹ 1960 ਦੇ ਵਿੱਚ ਕੈਨੇਡਾ ਤਾਂ ਇੱਕ US ਪੱਖੀ ਸੀਗਾ ਆਲਵੇਜ਼, ਇੱਕ ਯੂਰਪ ਪੱਖੀ ਵੀ ਸੀਗਾ, ਤੇ ਫਿਰ ਉਹ ਰਸ਼ੀਆ ਨੇ ਫਿਰ ਕਿੱਦਾਂ ਰਸ਼ੀਆ ਨੂੰ ਕਿੱਦਾਂ ਕਨਵਿੰਸ ਕੀਤਾ ਉਹਨਾਂ ਨੇ ਕਿ ਉੱਥੋਂ ਜਿਹੜਾ ਕਿਊਬਾ ਤੋਂ ਜਿਹੜੀਆਂ ਮਿਜ਼ਾਈਲਾਂ ਸੀਗੀਆਂ ਜਾਂ ਮਿਲਟਰੀ ਇਕਵਿਪਮੈਂਟ ਸੀ, ਉਹ ਬੈਕ ਲੈ ਕੇ ਜਾਏ ਜਾਣ ਜਾਂ ਉਹਨਾਂ ਨੂੰ ਉੱਥੋਂ ਹਟਾਇਆ ਜਾਵੇ।
ਹੂੰ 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 ਹੂੰ
ਤੇ ਉਹ ਕਿਉਂਕਿ ਉਹਨਾਂ ਨੇ ਦੋਨੋਂ ਸਾਈਡ ਮੀਟਿੰਗ ਕੀਤੀਆਂ, US ਨਾਲ ਵੀ ਕੀਤੀਆਂ, ਆਪਣਾ ਰਸ਼ੀਆ ਨਾਲ ਵੀ ਮੀਟਿੰਗ ਕੀਤੀਆਂ, ਤਾਂ ਉਹ ਮਤਲਬ USSR ਸੀਗਾ ਉਹਨੂੰ ਆਪਾਂ ਕਹਿੰਦੇ ਸੀ, ਤੇ ਉਹ ਦੋਨੋਂ ਸਾਈਡ ਜਿਹੜੀਆਂ meeting back and forth meeting ਹੁੰਦੀਆਂ ਰਹੀਆਂ, ਤਾਂ ਅਲਟੀਮੇਟਲੀ ਉਹਨਾਂ ਨੇ ਮਤਲਬ ਇਸ ਗੱਲ ਤੇ ਉਹ ਐਗਰੀ ਹੋ ਗਏ ਕਿ ਡੀ ਐਸਕੇਲੇਸ਼ਨ ਹੋਣੀ ਚਾਹੀਦੀ ਹੈ, ਥਰਡ ਵਰਲਡ ਵਾਰ ਨਾ ਲੱਗ ਜੇ।
ਹੂੰ
ਤਾਂ ਉਦੋਂ ਵੀ ਇਹੀ ਗੱਲ ਸੀ ਕਿ ਰਸ਼ੀਆ ਨੇ ਕਿੱਦਾਂ ਵਿਸ਼ਵਾਸ ਕਰ ਲਿਆ ਕੈਨੇਡਾ ਤੇ ਫਰਾਂਸ ਤੇ। ਠੀਕ ਤਾਂ
ਅੱਛਾ, ਇਹ ਤੇ ਡਾਕਟਰ ਸਾਹਿਬ ਠੀਕ ਹੈ, ਤੁਹਾਡਾ ਮਸ਼ਵਰਾ ਬਿਲਕੁਲ ਠੀਕ ਆ। ਇਹ ਤੇ ਹੈਗਾ ਇੱਕ ਡਿਪਲੋਮੈਟਿਕ ਸੋਲੂਸ਼ਨ ਆ। ਤੇ ਜਿਹੜਾ ਭਾਈਚਾਰਿਆਂ 'ਚ ਵੰਡ ਪੈ ਰਹੀ ਆ, ਜਿਸ ਤਰੀਕੇ ਨਾਲ ਨਫ਼ਰਤਾਂ ਦਾ ਪ੍ਰਚਾਰ ਹੋ ਰਿਹਾ, ਇਹ ਕੀ ਸਾਡੇ ਭਾਈਚਾਰੇ ਵਿੱਚ ਕੋਈ ਰੋਲ ਅਦਾ ਕਰ ਸਕਦੇ ਆ?
ਦੇਖੋ ਜੀ, ਉਹ ਇੱਕ ਕਾਨਫਰੰਸ ਡਿਪਲੋਮੇਸੀ ਹੁੰਦੀ ਹੈ ਜਿਹਨੂੰ ਆਪਾਂ ਕਹਿੰਦੇ ਆ ਕਿ ਕਾਨਫਰੰਸ ਡਿਪਲੋਮੇਸੀ ਦੇ ਵਿੱਚ ਕਿ ਕਮਿਊਨਿਟੀ ਪਾਰਟਿਸਿਪੇਟ ਕਰਦੀ ਹੁੰਦੀ ਹੈ ਕਿ ਕਮਿਊਨਿਟੀ ਦਾ ਕੀ ਰੋਲ ਹੈ, ਕਿ ਕੀ ਕਿਸ ਲੈਵਲ ਤੇ ਕਮਿਊਨਿਟੀ ਜਿਹੜੀ ਹੈਗੀ ਆ ਉਹ ਪੋਲੀਟੀਕਲ ਪਾਰਟਿਸਿਪੇਸ਼ਨ ਸ਼ੋ ਕਰਦੀ ਹੈ, ਜਿਹੜੀ ਕਿ ਫੋਰਨ ਪਾਲਿਸੀ ਨੂੰ ਸ਼ੇਪ ਦਿੰਦੀ ਹੈ। ਤਾਂ ਇੱਥੇ ਇੱਕ ਕੰਟਰੀ ਦੀਆਂ ਦੋ ਕਮਿਊਨਿਟੀ ਹੈ, ਦੋਨੋਂ ਹੀ ਆਪਸ ਵਿੱਚ ਝਗੜ ਰਹੀਆਂ। ਤਾਂ ਸੋ ਇਸ ਕਰਕੇ ਮਤਲਬ ਵੀ ਇੱਥੇ ਮੈਨੂੰ ਨਹੀਂ ਲੱਗਦਾ ਵੀ ਉਸ ਕਿਸਮ ਦੀ ਕਾਨਫਰੰਸ ਡਿਪਲੋਮੇਸੀ ਇੱਥੇ ਵਰਕ ਕਰੂਗੀ। ਮੈਨੂੰ ਇਹ ਲੱਗਦਾ ਵੀ ਇਹ ਉਸ ਤੋਂ ਬਿਯੋਂਡ ਚਲਾ ਗਿਆ ਕਮਿਊਨਿਟੀ ਤੋਂ ਮਸਲਾ।
ਅੱਛਾ।
ਜਿਹੜਾ ਉਸ ਤੋਂ ਬਿਯੋਂਡ ਜਦੋਂ ਚਲਾ ਗਿਆ, ਉਹਦੇ ਵਿੱਚ ਫਿਰ ਇਹ ਮਸਲਾ ਜਿਹੜਾ ਦੋ ਕੰਟਰੀਜ਼ ਤੇ ਦੋ ਨੇਸ਼ਨ ਦਾ ਹੋ ਗਿਆ। ਤੇ even I am wondering about ਕਿ ਦੋ ਡੈਮੋਕ੍ਰੇਸੀ ਲੜਦੀਆਂ ਜਿਹੜੀਆਂ ਹੈਗੀਆਂ ਬੜੀਆਂ ਬੜਾ ਮਤਲਬ ਇੱਕ ਅਜੀਬ ਕਿਸਮ ਦਾ ਪੁਆਇੰਟ ਹੈ ਕਿ ਡੈਮੋਕ੍ਰੇਸੀ ਕੰਟਰੀ 'ਚ ਹੋਵੇ, ਦੂਸਰੇ ਕੰਟਰੀ 'ਚ ਹੋਵੇ, ਤਾਂ ਉਹਨਾਂ ਦੇ ਆਪਸ ਵਿੱਚ ਕਲੈਸ਼ ਹੋਣ, ਇਸ ਕਿਸਮ ਇਸ ਲੈਵਲ ਤੱਕ ਪਹੁੰਚ ਜਾਂਦੇ ਹੋਣ, ਕਿਉਂਕਿ ਉੱਥੇ ਗੁੰਜਾਇਸ਼ ਇਹ ਹੁੰਦੀ ਹੈ ਡੈਮੋਕ੍ਰੈਟਿਕ ਕੰਟਰੀਜ਼ ਗੱਲਬਾਤ ਦੀ ਆਲਵੇਜ਼ ਹੁੰਦਾ ਕਿ ਡਾਇਲੌਗ ਦੀ, ਗੱਲਬਾਤ ਦੀ ਆਲਵੇਜ਼ ਗੁੰਜਾਇਸ਼ ਹੁੰਦੀ ਹੈ ਕਿ ਦੋ ਜਾਂ ਦੋ ਤੋਂ ਵੱਧ ਡੈਮੋਕ੍ਰੈਟਿਕ ਕੰਟਰੀ ਹੈ ਕਿ ਉਹਨਾਂ ਦੇ ਰਿਲੇਸ਼ਨਸ਼ਿਪ ਉਸ ਲੈਵਲ ਤੇ ਵੀ ਹੁੰਦੇ ਆ।
ਜੀ ਜੀ ਅੱਛਾ ਪ੍ਰੋਫੈਸਰ ਕਾਹਲੋਂ, ਤੁਸੀਂ ਸੁਣ ਰਹੇ ਹੋ ਸਾਡੀ ਗੱਲਬਾਤ? ਤੁਹਾਡੇ ਤੱਕ ਪਹੁੰਚ ਰਹੀ ਆ ਡਾਕਟਰ ਮਾਨ ਦੀ ਆਵਾਜ਼?
ਜੀ, ਹਾਂਜੀ, ਪਹੁੰਚ ਰਹੀ ਹੈ ਜੀ।
ਤੁਹਾਡੇ ਦਿਮਾਗ 'ਚ ਕੋਈ ਕੁਐਸਚਨ ਆ ਰਿਹਾ ਹੋਵੇ, ਡਾਕਟਰ ਮਾਨ ਮਿੱਤਰ ਨੇ ਤੁਹਾਡੇ ਵੀ, ਉਹਨਾਂ ਨਾਲ ਆਪਾਂ ਸਾਂਝੀ ਕਰ ਸਕਦੇ ਹੋਈਏ ਕੋਈ ਗੱਲ। ਉਹਨਾਂ ਨੇ ਡਿਪਲੋਮੈਸੀ ਦੇ ਲੈਵਲ ਤੇ ਕੁਝ ਸੁਝਾਅ ਜ਼ਰੂਰ ਦਿੱਤੇ ਆ ਕਿ ਇਸ ਤਰੀਕੇ ਨਾਲ ਇਹਨੂੰ ਸੋਲਵ ਕੀਤਾ ਜਾ ਸਕਦਾ, ਔਰ ਜਿਹੜਾ ਕਮਿਊਨਿਟੀ ਲੈਵਲ ਤੇ ਉਹ ਕਹਿੰਦੇ ਆ ਕਿ ਇਸ ਵੇਲੇ ਇਹਨਾਂ ਹਾਲਾਤਾਂ 'ਚ ਪੋਸੀਬਲ ਨਹੀਂ ਆ। ਤੁਸੀਂ ਇਹਦੇ ਬਾਰੇ ਕੁਝ ਕਹਿਣਾ ਚਾਹੋਗੇ, ਪੁੱਛਣਾ ਚਾਹੋਗੇ ਉਹਨਾਂ ਨੂੰ ਕੁਝ? ਫਿਰ ਆਪਾਂ ਕੰਟੀਨਿਊ ਕਰਦੇ ਆ, ਆਪਾਂ ਮਾਨ ਸਾਹਿਬ ਨਾਲ ਪਹਿਲਾਂ ਗੱਲ ਮੁਕਾ ਲਈਏ। ਹਾਂਜੀ।
ਜੀ, ਡਾਕਟਰ ਮਾਨ, ਮੈਂ ਇਹ ਜਾਣਨਾ ਚਾਹੁੰਦਾ ਹਾਂ।
ਹਾਂਜੀ, ਅੱਛਾ ਜੀ, ਇਹ ਨਾ ਜੀ ਪ੍ਰੀ ਡਿਜ਼ਾਈਨਡ, ਪ੍ਰੀ ਸੈੱਟ ਕੀਤੇ ਹੋਏ ਫਾਰਮੂਲਾਜ਼ ਨੇ ਜਿਨ੍ਹਾਂ ਰਾਹੀਂ ਬਹੁਤ ਸਾਰੇ ਇਹ ਜਿਹੜੇ ਮਸਲੇ ਹੱਲ ਹੋਏ ਨੇ।
ਹੂੰ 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 ਹੂੰ
ਠੀਕ ਹੈ, ਇਹ UNO ਦੇ ਕੁਝ ਜਿਹੜੇ ਪੀਸਫੁਲ ਸੈਟਲਮੈਂਟ ਆਫ ਡਿਸਪਿਊਟਸ ਦੇ ਫਾਰਮੂਲੇ ਨੇ ਨਾ, ਉਹ ਨੇ ਉਹਨਾਂ ਦੇ ਤਹਿਤ ਮਤਲਬ ਇਹ ਦੋ ਚੀਜ਼ਾਂ ਬਹੁਤ ਜ਼ਿਆਦਾ ਜ਼ਰੂਰੀ ਨੇ, ਆਰਬਿਟ੍ਰੇਸ਼ਨ ਔਰ ਮੀਡੀਏਸ਼ਨ। ਸੋ ਮੀਡੀਏਸ਼ਨ ਦਾ ਮਤਲਬ ਇਹਦੇ ਵਿੱਚ ਤਾਂ ਕੋਈ ਵੀ ਕੰਟਰੀ ਇੰਡੀਪੈਂਡੈਂਟ, ਮੀਡੀਏਸ਼ਨ ਦੇ ਵਿੱਚ ਕੋਈ ਵੀ ਕੰਟਰੀ ਪੈ ਸਕਦਾ ਹੈ। ਠੀਕ ਹੈ, ਤਾਂ
ਨਹੀਂ, ਇਹ ਤੁਹਾਡੀ ਗੱਲ ਸਮਝ ਗਏ, ਬਿਲਕੁਲ ਸਮਝ ਗਏ। ਆਪਣੇ ਕਾਹਲੋਂ ਸਾਹਿਬ ਤੁਹਾਨੂੰ ਕੋਈ ਪੁੱਛਣਾ ਚਾਹ ਰਹੇ ਸੀ, ਇੱਕ ਮਿੰਟ। ਜੀ ਜੀ ਕਾਹਲੋਂ ਸਾਹਿਬ।
ਹਾਂਜੀ।
ਡਾਕਟਰ ਮਾਨ, ਤੁਸੀਂ ਤਾਂ ਬਿਲਕੁਲ ਹੀ ਰਾਈਟ ਆਫ ਕਰ ਦਿੱਤਾ ਹੈਗਾ ਕਿ ਕਮਿਊਨਿਟੀਜ਼ ਦਾ ਕੋਈ ਰੋਲ ਇਹਦੇ 'ਚ ਨਹੀਂ ਹੋ ਸਕਦਾ। ਇਹ ਠੀਕ ਆ ਕਿ ਇਹ ਮਸਲਾ ਬੜਾ ਵੱਡਾ ਹੋ ਗਿਆ, ਇਨ ਦੀ ਲੌਂਗ ਰਨ ਜਿਹੜਾ ਇਹ ਡਿਪਲੋਮੈਟਿਕ ਲੈਵਲ ਤੇ ਹੀ ਇਹ ਜਿਹੜਾ ਹੱਲ ਹੋਣਾ ਆ। ਪਰੰਤੂ ਇਹ ਆ ਕਿ ਜਦੋਂ ਇਸ ਕਿਸਮ ਦੀ ਕੋਈ ਘਟਨਾ ਵਾਪਰਦੀ ਆ ਤਾਂ ਦੋ ਕਮਿਊਨਿਟੀਜ਼ ਜਿਹੜੀਆਂ ਕਿ ਇੱਥੇ ਦੋ ਕਮਿਊਨਿਟੀਜ਼, ਹਿੰਦੂ ਅਤੇ ਸਿੱਖ ਕਮਿਊਨਿਟੀ ਆ, ਸਵਾਲ ਇਹ ਆ ਕਿ ਹੁਣ ਇਹ ਕਦੋਂ ਹੁੰਦਾ ਹੈਗਾ, ਕਿਸ ਲੈਵਲ ਤੇ ਹੁੰਦਾ, ਕਦੋਂ ਕੋਈ ਦੇਸ਼ ਵਿੱਚ
ਸਰ, ਤੁਹਾਨੂੰ ਆਵਾਜ਼ ਆ ਰਹੀ ਕਿ ਨਹੀਂ? ਮੈਨੂੰ ਲੱਗਦਾ ਪ੍ਰੋਫੈਸਰ ਸਾਹਿਬ, ਉਹਨਾਂ ਦੀ ਆਵਾਜ਼ ਪਤਾ ਨਹੀਂ ਉਸ ਤੱਕ ਪਹੁੰਚ ਰਹੀ ਕਿ ਨਹੀਂ। ਤੁਹਾਨੂੰ ਗੱਲ ਸੁਣ ਰਹੀ ਸੀ ਕਾਹਲੋਂ ਸਾਹਿਬ ਦੀ?
ਨਹੀਂ, ਮੇਰੇ ਕੋਲ ਨਹੀਂ, ਤੁਸੀਂ ਥੋੜਾ ਕੁ ਦੱਸੋ।
ਹਾਂਜੀ, ਉਹ ਪ੍ਰੋਫੈਸਰ ਸਾਹਿਬ ਕਹਿ ਰਹੇ ਆ ਕਿ ਜਿਹੜੀਆਂ ਦੋ ਕਮਿਊਨਿਟੀ ਆ ਜਿਨ੍ਹਾਂ ਦਾ ਆਪਸ ਵਿੱਚ ਕਲੈਸ਼ ਹੋਣ ਦੀ ਸੰਭਾਵਨਾ ਬਣੀ ਆ, ਇਹਨਾਂ ਨੂੰ ਪਾਸੇ ਰੱਖ ਕੇ, ਜਾਂ ਜਿੱਦਾਂ ਆਪਾਂ ਕਹਿ ਰਹੇ ਹਾਂ ਕਿ ਇਹ ਚ ਰੋਲ ਨਹੀਂ ਅਦਾ ਕਰ ਸਕਦੀਆਂ, ਤੇ ਫਿਰ ਇਹਦਾ ਹੋਣਾ ਸੰਭਵ ਹੈ ਕਿਸੇ ਹੱਦ ਤੱਕ?
ਦੇਖੋ ਜੀ, ਇਹ ਮਸਲਾ ਇਹ ਮਤਲਬ ਸਪੋਰਟਡ ਹੈ ਕਿ ਜਿੱਦਾਂ ਮਤਲਬ ਕਾਈਂਡ ਆਫ ਇੰਡੀਅਨ ਗਵਰਨਮੈਂਟ ਹੈ, ਕੈਨੇਡੀਅਨ ਗਵਰਨਮੈਂਟ ਹੈਗੀ ਹੈ, ਜੇ ਉਹਨਾਂ ਦੀ ਆਪਸ ਵਿੱਚ ਸਹਿਮਤੀ ਹੋ ਜਾਂਦੀ ਹੈ ਤਾਂ ਜਿਹੜੀ ਕਮਿਊਨਿਟੀਜ਼ ਹੈਗੀਆਂ ਉਹ ਕੋਈ ਬਹੁਤਾ ਕੁਝ ਨਹੀਂ ਕਰ ਸਕਦੀਆਂ।
ਹੂੰ ਹੂੰ
ਤੇ ਸੋ ਹਾਂ, ਉਹ ਇਸ ਕਰਕੇ ਮੈਂ ਤੁਹਾਨੂੰ ਕਹਿ ਰਿਹਾ ਸੀ, ਜਿਹੜੀ ਗੱਲ ਆਪਾਂ ਵਿੱਚੋਂ ਰੋਕੀ ਸੀ ਕਿ ਮੀਡੀਏਸ਼ਨ ਦੇ ਵਿੱਚ ਕੋਈ ਵੀ ਕੰਟਰੀ ਪੈ ਸਕਦਾ ਹੈ, ਪਰ ਆਰਬਿਟ੍ਰੇਸ਼ਨ ਦੇ ਵਿੱਚ ਬਹੁਤੇ ਕੰਟਰੀ ਨਹੀਂ ਪੈਂਦੇ। ਤੇ ਆਰਬਿਟ੍ਰੇਸ਼ਨ ਦੇ ਵਿੱਚ ਦੋ ਧਿਰਾਂ, ਜਦੋਂ ਇੰਟਰਨੈਸ਼ਨਲ ਰਿਲੇਸ਼ਨ ਦਾ ਇੱਕ ਬੜਾ ਸਟ੍ਰਿਕਟ ਜਿਹਾ ਹੈਗਾ ਇਹ ਮੈਥਡ ਕਿ ਇਹਦੇ ਵਿੱਚ ਦੋ ਧਿਰਾਂ ਜਿਹੜੀਆਂ ਹੈਗੀਆਂ ਉਹ ਕਦੇ ਸਹਿਮਤ ਨਹੀਂ ਹੁੰਦੀਆਂ ਕਿ ਅਸੀਂ ਆਪਣਾ ਫੈਸਲਾ ਕਿਸੇ ਹੋਰ ਨੂੰ ਸੌਂਪੀਏ।
ਹੂੰ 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 ਹੂੰ
ਠੀਕ ਹੈ, ਉਹ ਵੀ ਨਹੀਂ ਸਹਿਮਤ ਹੁੰਦੀਆਂ ਤੇ ਇੱਕ ਦੂਸਰੇ ਕੰਟਰੀ ਨੂੰ ਵੀ ਡਿਫਿਕਲਟ ਹੈਗਾ ਜਿਹੜਾ ਕੋਈ ਹੋਰ ਨੇਸ਼ਨ ਉਹਦੇ ਵਿੱਚ ਆਉਂਦਾ। ਪਰ ਮੀਡੀਏਸ਼ਨ ਜਿਹੜੀ ਹੈਗੀ ਆ ਉਹ ਪੋਸੀਬਲ ਹੈ ਕਿ ਇੱਕ ਧਿਰ ਪਾਸੇ ਤੇ ਬੈਠ ਕੇ ਆਪਣਾ ਇੱਕ ਮਤਲਬ ਇਨਸਪੈਕਸ਼ਨ ਕਰਕੇ ਜਾਂ ਇਨਵੈਸਟੀਗੇਸ਼ਨ ਕਰਕੇ, ਸੌਰੀ, ਇੱਕ ਆਪਣਾ ਪੱਖ ਰੱਖ ਦਿੰਦੀ ਹੈ, ਮੰਨਣਾ ਨਾ ਮੰਨਣਾ ਮਰਜ਼ੀ ਹੈ।
ਹੂੰ
ਤੇ ਆਰਬਿਟ੍ਰੇਸ਼ਨ ਦੇ ਵਿੱਚ ਇਹ ਹੁੰਦਾ ਕਿ ਮੰਨਣਾ ਲਾਜ਼ਮੀ ਹੈ। ਠੀਕ ਹੈ,
ਨਹੀਂ, ਚਲੋ ਉਹ ਤੇ ਤੁਸੀਂ ਆਇਡੈਂਟੀਫਾਈ ਕਰ ਰਹੇ ਹੋ ਕਿ ਆਰਬਿਟ੍ਰੇਸ਼ਨ ਤੇ ਉਹ ਚ ਕੀ ਫਰਕ ਹੁੰਦਾ।
ਹਾਂ, ਇਹੀ ਪੋਸੀਬਲ, ਇਹੀ ਪੋਸੀਬਲ ਹੈ, ਅਦਰਵਾਈਜ਼ ਇੰਟਰਨੈਸ਼ਨਲ ਕੋਰਟ।
ਪਰ ਪਹਿਲੀ ਗੱਲ, ਹਾਂ, ਪਹਿਲੀ ਗੱਲ ਤੇ ਇਹ ਆ ਕਿ ਜੇ ਕੰਟਰੀ ਦੀ ਨੀਤ ਸਾਫ਼ ਹੋਵੇ, ਜੇ ਟਰੂ ਡੈਮੋਕ੍ਰੇਸੀ ਆਪਾਂ ਕਹਿ ਰਹੇ ਹਾਂ ਦੋਨੇ ਪਾਸੇ ਆ, ਤੇ ਫਿਰ ਤੇ ਇਹ ਮੁੱਦੇ ਆਉਣੇ ਨਹੀਂ ਚਾਹੀਦੇ। ਜਦੋਂ ਇੱਕ ਧਿਰ ਕਹਿ ਰਹੀ ਆ ਤੇ ਉੱਥੋਂ ਦਾ ਟੋਟਲ ਮੀਡੀਆ ਇਸ ਗੱਲ ਨੂੰ ਪੂਰੇ ਜ਼ੋਰ ਸ਼ੋਰ ਨਾਲ ਪ੍ਰਚਾਰ ਰਿਹਾ ਕਿ ਅਸੀਂ ਅੱਗੇ ਵਾਲਾ ਇੰਡੀਆ ਨਹੀਂ ਆ, ਅਸੀਂ ਘੁਸ ਕੇ ਮਾਰਾਂਗੇ, ਅਸੀਂ ਇਹ ਕਰਾਂਗੇ, ਤੇ ਉਹਨੂੰ ਉਹ ਬੜਾ ਹਾਈਲਾਈਟ ਕਰ ਰਹੇ ਆ। ਤੇ ਇਹਨਾਂ ਹਾਲਾਤਾਂ ਦੇ ਵਿੱਚ ਉੱਥੋਂ ਦੀ ਲੀਡਰਸ਼ਿਪ ਦੇ ਉੱਤੇ ਸਿੱਧੇ ਇਲਜ਼ਾਮ ਆ, ਤੇ ਫਿਰ ਕਿਸ ਤਰੀਕੇ ਨਾਲ ਮਤਲਬ ਜਿਹੜੀ ਆ ਇਹ ਗੱਲਬਾਤ ਜਿਹੜੀ ਆ?
ਦੇਖੋ ਜੀ, ਜਿਹੜੇ ਇਸ਼ੂ ਹੈ ਜਾਂ ਇਸ਼ੂ ਹੌਲੀ ਜਿਹੜੇ ਕਨਫਲਿਕਟ, ਪਹਿਲਾਂ ਕਨਫਲਿਕਟ ਹੁੰਦਾ, ਫਿਰ ਉਹ ਹੌਲੀ ਹੌਲੀ ਇਸ਼ੂ ਬਣਦਾ।
ਹੂੰ ਜੀ।
ਜਿਹੜਾ ਕਨਫਲਿਕਟ ਹੁੰਦਾ ਉਹਨੂੰ ਰਿਜ਼ੋਲਵ ਕਰਨਾ ਸੌਖਾ ਹੁੰਦਾ। ਜਦੋਂ ਉਹ ਇਸ਼ੂ ਬਣ ਜੇ, ਇਸ਼ੂ ਉਦੋਂ ਬਣਦਾ ਜਦੋਂ ਇਮੋਸ਼ਨ ਨਾਲ ਜੁੜ ਜਾਣ।
ਹੂੰ ਹੂੰ
ਸੋ ਇਹ ਕਨਫਲਿਕਟ ਤੋਂ ਉੱਪਰ ਚੱਲ ਗਿਆ, ਇਹ ਇਸ਼ੂ ਬਣ ਗਿਆ, ਇਸ਼ੂ ਦੇ ਵਿੱਚ ਇਮੋਸ਼ਨ ਜੁੜ ਗਈਆਂ ਦੋਨੋਂ ਤਰ੍ਹਾਂ ਦੀਆਂ, ਹਨਾ। ਸੋ ਇਸ ਕਰਕੇ ਜਿਹੜੇ ਇਸ਼ੂ ਰਿਜ਼ੋਲਵ ਕਰਨ ਲਈ ਮਤਲਬ ਉਸ ਕਿਸਮ ਦੇ ਚੀਜ਼ਾਂ ਤੈਅਸ਼ੁਦਾ ਹੈਗੀਆਂ ਨੇ। ਇਹਨੂੰ UNO ਚ ਦੋ ਤਿੰਨ ਵੀਟੋ ਪਾਵਰ ਇਹਨਾਂ ਦੀਆਂ ਆਪਣੀਆਂ ਹੈਗੀਆਂ, UNO ਚ ਲੈ ਕੇ ਜਾ ਸਕਦੇ ਨੇ। India is the member of Security Council, ਉਹ ਵੀ ਇਹਨੂੰ ਸਿਕਿਉਰਿਟੀ ਕਾਉਂਸਲ ਦੇ ਵਿੱਚ ਇਸ਼ੂ ਲੈ ਕੇ ਜਾ ਸਕਦਾ ਹੈ। ਤੇ ਸੋ ਇਸ ਕਿਸਮ ਦੇ ਇਸ਼ੂ ਜਿਹੜੇ ਹੈਗੇ ਆ, ਤੁਸੀਂ UNO ਦੀ ਸਪੈਸ਼ਲ ਜਿਹੜਾ ਹੈਗਾ ਆਪਣੀ ਕਾਲ, ਅਸੈਂਬਲੀ ਦੀ ਕਾਲ ਹੋ ਸਕਦੀ ਹੈ, ਸਿਕਿਉਰਿਟੀ ਕਾਉਂਸਲ ਦੇ ਵਿੱਚ ਇਸ਼ੂ ਹੋ ਸਕਦਾ ਹੈ ਤੇ ਉੱਥੇ ਮੋਸ਼ਨ ਪਾਸ ਕੀਤੇ ਜਾ ਸਕਦੇ ਨੇ। ਤੇ ਸੋ ਇਸ ਕਿਸਮ ਦੇ ਬਹੁਤ ਸਾਰੇ ਤਰੀਕੇ ਹੈਗੇ ਨੇ ਜਿਨ੍ਹਾਂ ਰਾਹੀਂ ਇਹ ਕਨਫਲਿਕਟ ਰਿਜ਼ੋਲਵ ਹੁੰਦੇ ਨੇ। ਇਹ ਆਪਾਂ ਇਹ ਨਹੀਂ ਕਹਿ ਸਕਦੇ ਵੀ ਕਨਫਲਿਕਟ ਪੈਦਾ ਹੀ ਕਿਉਂ ਹੋਇਆ। ਇਹ ਤਾਂ ਆਮ ਤੌਰ ਤੇ ਇੱਕ ਹਿਊਮਨ ਨੇਚਰ ਹੈ, ਤਾਂ ਚੱਲਦੇ ਹੀ ਰਹਿੰਦੇ ਨੇ। ਕੋਈ ਮਤਲਬ ਇੱਕ ਪੈਦਾ ਹੋ ਗਿਆ, ਰਿਜ਼ੋਲਵ ਹੋ ਗਿਆ, ਫਿਰ ਨਵਾਂ ਬਣ ਗਿਆ, ਫਿਰ ਕਨਫਲਿਕਟ ਤੋਂ ਇਸ਼ੂ ਬਣ ਗਿਆ, ਫਿਰ ਡੂੰਘ ਡੀਪ ਚਲਾ ਗਿਆ, ਫਿਰ ਥੋੜਾ ਬਹੁਤਾ ਰਿਜ਼ੋਲਵ ਹੋ ਗਿਆ, ਫਿਰ ਦਿਸ ਦਾ ਮਤਲਬ ਇਹ ਪੈਟਰਨ ਆਫ ਇੰਟਰਨੈਸ਼ਨਲ ਰਿਲੇਸ਼ਨ ਦੇ ਵਿੱਚ ਇਹ ਆਮ ਤੌਰ ਤੇ ਕੰਟਰੀ ਦੇ ਵਿੱਚ ਕੁਝ ਨਾ ਕੁਝ ਹੁੰਦਾ ਰਹਿੰਦਾ ਹੈ। ਤੇ ਫਿਰ ਇਸ ਕਰਕੇ ਇਹਦੇ ਸੋਲੂਸ਼ਨ ਵੱਲ ਨੂੰ ਵਧਣਾ ਚਾਹੀਦਾ, ਮੇਰਾ ਕਹਿਣ ਦਾ ਮਤਲਬ।
ਜੀ ਬਿਲਕੁਲ। ਆਪਣੇ ਡਾਕਟਰ ਮਾਨ, ਤੁਹਾਡੇ ਨਾਲ ਇਸ ਇਸ਼ੂ ਤੇ ਜਿਹੜੀਆਂ ਟੈਕਨੀਕਲ ਤੁਸੀਂ ਗੱਲਬਾਤ ਕਰ ਰਹੇ ਹੋ, ਇਹਦੇ ਤੇ ਵਿਸਤਾਰ ਚ ਅਸੀਂ ਜਾਣਕਾਰੀ ਇੱਕ ਵੱਖਰੇ ਪ੍ਰੋਗਰਾਮ 'ਚ ਲਵਾਂਗੇ। ਤੁਹਾਡਾ ਬਹੁਤ ਸ਼ੁਕਰੀਆ, ਤੁਸੀਂ ਅਚਾਨਕ ਫੋਨ ਕੀਤਾ ਤੇ ਅਸੀਂ ਚਾਹਿਆ ਕਿ ਤੁਹਾਡੀ ਗੱਲ ਜਿਹੜੀ ਹੈ ਉਹਨੂੰ ਵਿੱਚ ਸ਼ਾਮਲ ਕਰ ਲਈਏ। ਬਹੁਤ ਬਹੁਤ ਸ਼ੁਕਰੀਆ ਜੀ, ਪ੍ਰੋਗਰਾਮ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਜੀ।
ਜੀ, ਧੰਨਵਾਦ।
ਹਾਂਜੀ ਜੀ, ਡਾਕਟਰ ਮਾਨ ਥੋੜਾ ਜਿਹਾ ਅਲੱਗ ਤਰ੍ਹਾਂ ਦੀ ਦੇ ਰਹੇ ਸੀ, ਜਿਹੜੇ ਅਸੀਂ ਹੁਣ ਇੱਥੇ ਲੋਕ ਫੇਸ ਕਰ ਰਹੇ ਹਾਂ ਜਿਸ ਤਰੀਕੇ ਨਾਲ, ਸ਼ਾਇਦ ਥੋੜਾ ਜਿਹਾ ਬਚ ਬਚਾ ਕੇ ਚੱਲਣ ਦਾ ਵੀ ਨਜ਼ਰੀਆ ਹੋ ਸਕਦਾ ਹੈ ਕਿ ਅਸੀਂ ਡਾਇਰੈਕਟ ਕਮੈਂਟ ਕੋਈ ਨਾ ਕਰੀਏ। ਸਾਰੇ ਲੋਕ ਇਦਾਂ ਵੀ ਸੋਚਦੇ ਨੇ। ਕਈ ਵਾਰ ਸਮੱਸਿਆਵਾਂ ਵੱਧਦੀਆਂ ਵੀ ਤਾਂ ਨੇ ਜਦੋਂ ਅਸੀਂ ਉਹਦੇ ਤੋਂ ਪਾਸਾ ਵੱਟ ਕੇ ਲੰਘਣ ਦੀ ਕੋਸ਼ਿਸ਼ ਕਰਦੇ ਹਾਂ। ਆਪਾਂ ਬਹੁਤ ਕਿਹਾ, ਸਾਰੀ ਦੁਨੀਆ ਭਰ ਚ ਕਿਹਾ, ਜਦੋਂ ਮੁਸਲਮ ਅੱਤਵਾਦ ਨੂੰ ਹਵਾ ਦਿੱਤੀ ਜਾ ਰਹੀ ਸੀ, ਜਦੋਂ ਜਿਹੜੀਆਂ ਉਹ ਕੁਝ ਐਸੀਆਂ ਟੈਰਰਿਸਟ ਆਰਗੇਨਾਈਜੇਸ਼ਨ ਕੰਮ ਕਰ ਰਹੀਆਂ ਸੀ, ਤੇ ਜਦੋਂ ਮੁਸਲਮ ਭਾਈਚਾਰੇ ਵੱਲੋਂ ਇਹਦੇ ਵਿੱਚ ਕੋਈ ਇੰਟਰਵੈਨ ਨਹੀਂ ਸੀ ਕੀਤਾ ਜਾਂਦਾ, ਤੇ ਬਾਕੀ ਸਾਰੀਆਂ ਕੌਮਾਂ ਸੋਚਦੀਆਂ ਸੀ ਕਿ ਇਹਨਾਂ ਨੂੰ ਖੁਦ ਇਹਦੇ ਵਿੱਚ ਪਾਰਟਿਸਿਪੇਟ ਕਰਨਾ ਚਾਹੀਦਾ ਹੈ। ਤੇ ਜਦੋਂ ਹੁਣ ਸਾਡੇ ਭਾਈਚਾਰਿਆਂ ਦੇ ਉੱਤੇ ਇਹ ਗੱਲ ਆਈ ਹੈ, ਤੇ ਮੈਂ ਸਮਝਦਾ ਕਿ ਇਹਦੇ ਵਿੱਚ ਅਸੀਂ ਜੇ ਮੂਕ ਦਰਸ਼ਕ ਬਣੇ ਆ, ਤੇ ਇਹਦਾ ਮਤਲਬ ਅਸੀਂ ਇੱਕ ਕਿਸਮ ਦੇ ਉਹਨਾਂ ਦੇ ਨਾਲ ਸਹਿਮਤੀ ਪ੍ਰਗਟ ਕਰ ਰਹੇ ਹਾਂ। ਕਿਤੇ ਨਾ ਕਿਤੇ ਜਿਹੜੇ ਲੋਕ ਨੇ ਉਹਨਾਂ ਨੂੰ ਸੱਚ ਦੇ ਨਾਲ ਖੜਨ ਦੀ ਹਿੰਮਤ ਪੈਦਾ ਕਰਨੀ ਪਵੇਗੀ। ਉਹਦੇ ਵਿੱਚ ਗਲਤ ਭਾਵੇਂ ਹਿੰਦੂ ਧਿਰਾਂ ਹੋਣ, ਭਾਵੇਂ ਖਾਲਿਸਤਾਨੀ ਧਿਰਾਂ ਹੋਣ ਜਾਂ ਕੁਝ ਵੀ ਲੋਕ ਹੋਣ, ਸੱਚ ਨੂੰ ਸੱਚ ਕਹਿਣ ਲਈ ਕੁਝ ਜਿਹੜੇ ਡੈਮੋਕ੍ਰੇਸੀ ਨੂੰ ਸਹੀ ਸਮਝਦੇ ਲੋਕ ਨੇ ਜਾਂ ਜਿਹੜੇ ਮਾਨਵਤਾਵਾਦੀ ਲੋਕ ਨੇ, ਉਹਨਾਂ ਨੂੰ ਕਿਤੇ ਨਾ ਕਿਤੇ ਸ਼ਾਇਦ ਅੱਗੇ ਆਉਣ ਦੀ ਲੋੜ ਪੈਗੀ। ਕਾਹਲੋਂ ਸਾਹਿਬ, ਤੁਸੀਂ ਕਿੱਦਾਂ ਸਮਝਦੇ ਹੋ?
ਮੈਂ ਇਹ ਸਮਝਦਾ ਜੀ ਕਿ ਜਿਹੜੇ ਵੀ ਦੋਨਾਂ ਜਿਹੜੇ ਫਿਰਕੇ ਆ ਨਾ, ਦੋਨੇ ਹੀ ਧਰਮ ਜਿਹੜੇ ਹੈਗੇ ਆ, ਉਹਨਾਂ ਦੇ ਵਿੱਚ ਇਹ ਦੇਖੋ ਕੋਸ਼ਿਸ਼ ਕੀਤੀ ਜਾ ਰਹੀ ਹੈਗੀ ਆ, ਇੱਕ ਘੁੱਸ ਕੇ ਮਾਰਨ ਵਾਲੀ ਨੀਤੀ ਹੈਗੀ ਆ, ਇੱਕ ਦੂਜੀ ਇਹ ਹੈਗੀ ਆ ਕਿ ਕੈਨੇਡੀਅਨ ਗਵਰਨਮੈਂਟ ਜਿਹੜੀ ਆ, ਇਹਨਾਂ ਨੇ ਪ੍ਰਾਈਮ ਮਿਨਿਸਟਰ ਨੇ ਜਿਸ ਤਰੀਕੇ ਨਾਲ ਇਹ ਗੱਲਾਂ ਕੀਤੀਆਂ ਹੈਗੀਆਂ, ਬਿਆਨ ਦਿੱਤੇ ਆ, ਮੈਨੂੰ ਨਿੱਜੀ ਤੌਰ ਤੇ ਮਹਿਸੂਸ ਇਹ ਹੁੰਦਾ ਹੈਗਾ ਕਿ ਇਹ ਕੰਮ ਜਿਹੜੇ ਆ ਦੇਸ਼ ਦੀਆਂ ਏਜੰਸੀਜ਼ ਜਿਹੜੀਆਂ ਹੈ ਨਾ, ਜਿਨ੍ਹਾਂ ਦੇ ਜਿੰਮੇ ਇਹ ਕੰਮ ਹੁੰਦਾ ਹੈਗਾ ਕਿ ਦੂਜੇ ਦੇਸ਼ ਨੇ ਸਾਡੇ ਲਈ ਕੀ, ਸਾਡੇ ਸੰਬੰਧ ਸਾਡੇ ਕੀ ਕਰ ਦਿੱਤਾ, ਅਸੀਂ ਉੱਥੇ ਕੀ ਕਰਨਾ, ਇਹ ਪਬਲਿਕਲੀ ਪ੍ਰਾਈਮ ਮਿਨਿਸਟਰ ਨੂੰ ਜਾਂ ਕਿਸੇ ਮਿਨਿਸਟਰ ਨੂੰ ਬਿਆਨ ਦੇਣ ਦਾ ਪ੍ਰੈਰੋਗੇਟਿਵ ਨਹੀਂ ਹੁੰਦਾ ਹੈਗਾ।
ਹੂੰ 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 ਹੂੰ
ਸੋ ਇਹਦੇ ਵਿੱਚ ਇਹ ਆ, ਦੇਖੋ ਜਿਹੜੀ ਕੱਲ੍ਹ ਦੀ ਘਟਨਾ ਦੇ ਬਾਰੇ ਵੀ ਅਸੀਂ ਮੁੜ ਕੇ ਉੱਥੇ ਆਈਏ ਕਿ ਉਹਦੇ ਵਿੱਚ ਕੁਝ ਬੰਦੇ ਜਿਹੜੇ ਆ ਜੀ, ਹੁਣ ਦੇਖੋ ਇੱਕ ਆਪਣੇ ਪਾਰਲੀਮੈਂਟ ਦੇ ਮੈਂਬਰ ਹੈਗੇ ਆ ਮਿਸਟਰ ਆਰੀਆ, ਉਹ ਇਹ ਬਿਆਨ ਦਿੰਦੇ ਆ ਕਿ ਮੰਦਰ ਤੇ ਅਟੈਕ ਕੀਤਾ ਗਿਆ।
ਹੂੰ ਹੂੰ ਜੀ।
ਟੈਕਨੀਕਲੀ ਮੰਦਰ ਤੇ ਨਹੀਂ ਅਟੈਕ ਕੀਤਾ ਗਿਆ, ਮੰਦਰ ਦੇ ਸਾਹਮਣੇ ਜਿਹੜਾ ਆ ਉਹ ਮੁਜ਼ਾਹਰਾ ਕੀਤਾ ਗਿਆ,
ਪ੍ਰੋਟੈਸਟ ਕੀਤਾ ਗਿਆ, ਹਾਂ ਬਿਲਕੁਲ।
ਪ੍ਰੋਟੈਸਟ ਕੀਤਾ ਗਿਆ ਔਰ ਉਸ ਪ੍ਰੋਟੈਸਟ ਦੇ ਵਿੱਚ ਉਹਨਾਂ ਨੇ ਐਂਟੀ ਇੰਡੀਆ ਜਿਹੜੇ ਨਾਅਰੇ ਆ ਉਹ ਲਾਏ ਆ ਤੇ ਐਂਟੀ ਹਿੰਦੂ ਵੀ ਨਾਅਰੇ ਲਾਏ ਆ। ਇਹ ਜਿਹੜੀ ਰਿਪੋਰਟਿੰਗ ਆ ਜੀ, ਉਹਦੇ ਵਿੱਚ ਹੀ ਬੜਾ ਫਰਕ ਪੈ ਜਾਂਦਾ ਹੈਗਾ। ਸੋ ਇਹਦੇ 'ਚ ਦੇਖੋ ਗਿੱਲ ਸਾਹਿਬ, ਇਹ ਦੇਖਣ ਵਾਲੀ ਗੱਲ ਹੈਗੀ ਆ ਕਿ ਇਹ ਅਸੀਂ ਪਹਿਲਾਂ ਗੱਲ ਕੀਤੀ ਆ ਭਈ ਖਾਲਿਸਤਾਨ ਦੇ ਝੰਡੇ ਲੈ ਕੇ ਨੌਜਵਾਨ ਉੱਥੇ ਆਏ, ਪਰ ਦੂਜੇ ਬੰਨੇ ਇਹ ਆ ਕਿ ਜਦੋਂ ਅੰਦਰੋਂ ਇੰਡੀਅਨ ਗਵਰਨਮੈਂਟ ਵਾਲੇ ਝੰਡੇ ਲੈ ਕੇ ਬਾਹਰ ਆ ਗਏ ਆ, ਇਹਦਾ ਮਤਲਬ ਇਹ ਆ ਕਿ ਦੋਨੇ ਧਿਰਾਂ ਦੀ ਤਿਆਰੀ ਸੀਗੀ।
ਹੂੰ ਹੂੰ
ਦੋਨੇ ਧਿਰਾਂ ਨੂੰ ਪਤਾ ਸੀਗਾ, ਇੰਡੀਅਨ ਫਲੈਗਸ ਵਾਲਿਆਂ ਨੂੰ ਇਹ ਪਤਾ ਸੀਗਾ ਕਿ ਖਾਲਿਸਤਾਨ ਦੇ ਝੰਡੇ ਲੈ ਕੇ ਆਉਣ ਲੱਗੇ ਆ। ਔਰ ਇਹਦੇ ਵਿੱਚ ਉਸ ਤੇ ਵੀ ਉਂਗਲੀ ਉੱਠਦੀ ਆ ਕਿ ਬਈ ਉਹਨਾਂ ਨੇ ਅਗਾਊਂ ਪ੍ਰਬੰਧ ਕਿਉਂ ਨਾ ਕੀਤਾ। ਔਰ ਇਹਦੇ ਵਿੱਚ ਕਿਤੇ ਨਾ ਕਿਤੇ, ਕਿਉਂਕਿ ਇਹਦੇ ਕਈ ਐਂਗਲ ਹੈਗੇ ਆ ਇਸ ਘਟਨਾ ਦੇ, ਕਈ ਜਿਹੜੇ ਆ ਪੱਖ ਆ। ਇੱਕ ਪੱਖ ਇਹ ਵੀ ਆ, ਆਮ ਬੰਦਾ ਸੋਚਦਾ ਆ ਵੀ ਯਾਰ ਇਹ ਆਫਟਰ ਆਲ ਇਹਦੇ ਪਿੱਛੇ ਗੌਰਮੈਂਟਾਂ ਆ, ਇਹਦੇ ਪਿੱਛੇ ਕੋਈ ਏਜੰਸੀਆਂ ਆ, ਇਹਦੇ ਪਿੱਛੇ ਕੋਈ ਹੋਰ ਤਾਕਤ ਆ। ਇਹ ਛੇਤੀ ਕੀਤਿਆਂ 2 ਤੇ 2 4 ਵਾਲੀ ਗੱਲ ਜਿਹੜੀ ਆ ਨਾ, ਉਹ ਕਰਨੀ ਬਹੁਤ ਮੁਸ਼ਕਲ ਆ, ਕਿਉਂਕਿ ਨਾ ਤਾਂ ਜਿਹੜੀ ਸਿੱਖ ਕਮਿਊਨਿਟੀ ਕੈਨੇਡਾ 'ਚ ਰਹਿੰਦੀ ਆ ਉਹ ਸਾਰੇ ਖਾਲਿਸਤਾਨੀ ਆ, ਤੇ ਨਾ ਹੀ ਜਿਹੜੀ ਹਿੰਦੂ ਕਮਿਊਨਿਟੀ ਆ ਉਹਨਾਂ ਦੇ ਵਿੱਚ ਐਕਸਟ੍ਰੀਮਿਸਟ ਐਲੀਮੈਂਟ ਹੈਗੇ ਆ ਕਿ ਜਿਹੜੇ ਟਕਰਾਓ ਵਾਲੀ ਗੱਲ ਕਰਨ।
ਹੂੰ ਹੂੰ ਹੂੰ।
ਕਿਉਂਕਿ ਜਿੱਥੋਂ ਤੱਕ ਹਿੰਦੂਆਂ ਤੇ ਸਿੱਖਾਂ ਦਾ ਸਵਾਲ ਆ ਗਿੱਲ ਸਾਹਿਬ, ਇਹਨਾਂ ਦੇ ਵਿੱਚ ਕਦੀ ਵੀ ਹਿੰਦੂ ਸਿੱਖ ਦੰਗੇ ਕਦੀ ਨਹੀਂ ਹੋਏ।